ਨਹੀਂ ਧੀਏ, ਕਿਉਂ ਤੂੰ ਇਹਨਾਂ ਦਿਲ 'ਚ ਸਿੱਟੀ ਪਈ ਐ? ਕਿਉਂ ਟੈਨਸ਼ਨ ਲਈ ਐ? ਠੀਕ ਹੋ ਜਾਏਗੀ। ਆਹ ਤਾਪ ਸਰਵਾ ਤਾਂ ਮਾੜੇ ਮੋਟੇ ਹੁੰਦੇ ਹੀ ਰਹਿੰਦੇ ਹੈਗੇ।
ਮਾਂ, ਕਿੰਨੇ ਦਿਨ ਹੋ ਗਏ ਮੰਜੇ 'ਚ ਪਈ ਨੂੰ, ਨਾ ਸਰੀਰ ਸਾਥ ਦਿੰਦਾ ਵਾ। ਕੀ ਕਰਾਂ, ਟੈਨਸ਼ਨ ਨਾ ਲਵਾਂ ਤਾਂ ਹੋਰ ਕੀ ਕਰਾਂ?
ਕੋਈ ਨਹੀਂ, ਤੈਨੂੰ ਟੈਨਸ਼ਨ ਕਾਹਦੀ ਐ? ਹੈ ਜਮਾ ਟੈਨਸ਼ਨ ਨਾ ਲੈ। ਤਾਪ ਦਾ ਇਹਦਾ ਕੀ ਹੈਗਾ, ਆ ਮਾੜਾ ਮੋਟਾ ਹੁੰਦਾ ਹੀ ਰਹਿੰਦਾ ਗਾ। ਅੱਗੇ ਕਿਹੜੇ ਤਾਪ ਹੁੰਦੇ, ਤੂੰ ਲਾ ਲਾ। ਮਾੜਾ ਮੋਟਾ ਤਾਪ ਚੜਦਾ, ਪੱਟੀ ਭਿਉਂ ਕੇ ਸਿਰ ਤੇ ਧਰਤੀ, ਉਹਦੇ ਨਾਲ ਵੀ ਤਾਪ ਉਤਰ ਜਾਂਦਾ। ਤੈਨੂੰ ਕਿਹੜਾ ਤਾਪ ਆ? ਮੈਨੂੰ ਤਾਂ ਟੈਨਸ਼ਨ ਵਾਲੀ ਰਹਿੰਦੀ ਆ ਕੋੜ ਨੇ ਤੂੰ ਤਾਂ।
ਨਹੀਂ ਮਾਂ, ਟੈਨਸ਼ਨ ਤਾਂ ਆਪਦੀ ਜਗ੍ਹਾ, ਮੇਰੀਆਂ ਤਾਂ ਲੱਤਾਂ ਬਾਹਾਂ ਹੀ ਨਹੀਂ ਟੁੱਟਣੋਂ ਹਟਦੀਆਂ।
ਕੋਈ ਨੀ ਕੋਈ ਨੀ, ਠੀਕ ਹੋ ਜਾਏਗੀ। ਲੈ ਮੈਂ ਲੱਤਾਂ ਦੱਬ ਜਾਂਦੀ ਹਾਂ। ਦੱਸ ਹੈਂ, ਜੇ ਮੈਂ ਤੇਰੀਆਂ ਲੱਤਾਂ ਨੀ ਦੱਬੂ ਤਾਂ ਹੋਰ ਕੀ ਕਰੂੰਗੀ ਮੈਂ? ਨਹੀਂ, ਮੈਂ ਚਾਹ ਨੂੰ ਬਾਜ ਮਾਰਦੀ ਹਾਂ। ਤੂੰ ਪਹਿਲਾਂ ਮੈਨੂੰ ਐਂ ਦੱਸ, ਖਾਣਾ ਹੈ ਕੁਛ?
ਕੁਛ ਨਹੀਂ ਖਾਣਾ ਹੈਗਾ, ਮੇਰਾ ਤਾਂ ਸਰੀਰ ਟੁੱਟੀ ਜਾਂਦਾ ਵਾ।
ਕੋਈ ਨੀ, ਠੀਕ ਹੋ ਜਾਏਗੀ। ਮਨਦੀਪ, ਕੁੜੇ ਮਨਦੀਪ।
ਆ ਜੂਗੀ, ਕੰਮ ਕਰੀ ਜਾਂਦੀ ਹੋਣੀ।
ਹਾਂਜੀ ਮੰਮੀ, ਕੀ ਆ?
ਮੈਂ ਐਂ ਕਹਿੰਦੀ ਸੀ, ਤੂੰ ਐਡੀ ਸਰੀਕਿਆਂ ਦੀ ਜੜ ਕਾਹਤੋਂ ਐ? ਅੱਜ ਜਿੱਦੇ ਦੀ ਮੇਰੀ ਧੀ ਆਈ ਹੈਗੀ, ਪਹਿਲਾਂ ਤਾਂ ਤੂੰ ਕਲੇਸ਼ ਨਹੀਂ ਜਾਣ ਦਿੰਦੀ ਘਰੋਂ ਹੈ। ਨਾ ਤਾਂ ਤੂੰ ਇਹਨੂੰ ਚਾਹ ਪੁੱਛੇ, ਨਾ ਇਹਨੂੰ ਪਾਣੀ ਪੁੱਛੇ ਜਵਾਕੜੀ ਨੂੰ। ਜੇ ਤੂੰ ਮਾੜਾ ਮੋਟਾ ਇਹਦੇ ਕੋਲੇ ਬੈਠੇ ਤਾਂ ਅੱਧਾ ਦੁੱਖ ਘਟੇ ਦਾ ਨਿਆਣੀ ਦਾ।
ਮੰਮੀ, ਮੈਂ ਕੰਮ ਕਰੀ ਜਾਂਦੀ ਸੀ, ਮੈਂ ਬੈਠਾ ਤਾਂ ਹੀ ਜੇ ਕੰਮ ਨਿਬੜੇ।
ਕੰਮ ਨਿਬੜੇ? ਕੰਮ ਤਾਂ ਨਿਬੜਦੇ ਨਹੀਂ ਸਾਰੀ ਉਮਰ।
ਓਹੋ ਮੰਮੀ, ਉਹ ਵੀ ਜਵਾਕਾਂ 'ਚ ਉਲਝੀ ਰਹਿੰਦੀ ਹੈਗੀ, ਤੈਨੂੰ ਪਤਾ ਜਵਾਕ ਕਿਹੜਾ ਖਲਾਰਾ ਘੱਟ ਪਾਉਂਦੇ ਹੈਗੇ।
ਚੱਲ ਕੋਈ ਨਹੀਂ, ਜਵਾਕ ਤਾਂ ਫਿਰ ਜਿਹਦੇ ਹੋਣਗੇ ਉਹ ਖਲਿਆਰਾ ਪਾਉਣਗੇ। ਕੋਈ ਗੱਲ ਨਹੀਂ, ਦੋ ਮਿੰਟ ਮਗਰੋਂ ਕਰ ਲੂਗੀ ਕੰਮ। ਆਹ ਝਾੜੂ ਪੋਚੇ ਦੇ ਸੀ, ਦੋ ਮਿੰਟ ਮਗਰੋਂ ਹੋ ਜੂ।
ਤਾਂ ਕੋਈ ਨਾ ਮੰਮੀ, ਮੈਂ ਚਾਹ ਕਰ ਲਿਆਉਣੀ ਪਹਿਲਾਂ, ਫਿਰ ਬੈਠ ਕੇ ਦੋ।
ਕਰ ਲਿਆ।
ਓਹ ਭਾਬੀ, ਤੂੰ ਕੰਮ ਨਿਬੇੜ ਲਾ ਕੋਈ ਨਾ।
ਇਹ ਤਾਂ ਕਹਿ
ਕੋਈ ਨਾ ਜੀ, ਕੰਮ ਵੀ ਹੋ ਜਾਣਗੇ।
ਕਹਿੰਦੀ ਕੰਮ ਨਿਬੇੜਦਾ। ਇੰਨਾ ਨੇ ਤਾਂ ਮੇਰਾ ਬਾਦਲਾ ਲੈ ਲਿਆ। ਉਹ ਹੈ ਤਾਂ ਨਾ ਉਹ ਜਮਾਈ ਟੱਕਰ ਜਾ, ਉਹ ਹੈ ਜੀ ਇਹ ਟੱਕਰ ਦੀ। ਕਹਿੰਦੇ ਨਾ ਮਾੜਾ ਜੰਮੇ ਤੇ ਨਾ ਆਵੇ।
ਉਹ ਓਹੋ ਮਾਂ, ਕਿਉਂ ਤੂੰ ਉਹਦੇ ਮਗਰ ਪੈ ਜਾਨੀ ਹੈਗੀ? ਹਜੇ ਤਾਂ ਚੰਗੀ ਹੈਗੀ ਉਹ। ਤੂੰ ਨਾ ਉਹਦਾ ਬੁਢਾਪਾ ਸਵਾਰਨਾ ਗਾ, ਐਵੇਂ ਨਾ ਲੜੀ ਜਾਇਆ ਕਰ। ਨਾਲੇ ਮੇਰੀ ਗੱਲ ਸੁਣ, ਠੀਕ ਹੈ ਨਾ, ਆਪਣੇ ਜੱਗੇ ਤਾਏ ਦੀਆਂ ਨੂੰਹਾਂ ਦੇਖ ਲੈ।
ਹਾਂ।
ਮੂੰਹ ਬੋਲਦੀਆਂ ਨੇਗੀਆਂ।
ਨੀ ਧੀਏ, ਪਤਾ ਕੀ ਹੈ, ਮੈਂ ਤੇਰਾ ਕਰਕੇ ਉਹ ਕਰਦੀ ਹੈਗੀ, ਮੇਰਾ ਤਾਂ ਕੁਛ ਨਹੀਂ ਹੈਗਾ। ਚੱਲ ਕੋਈ ਗੱਲ ਨਹੀਂ, ਹੁਣ ਤੂੰ ਚਾਰ ਦਿਨ ਆਈ ਐ, ਤੇਰੇ ਮਨ ਦੇ ਵਿੱਚ ਇਹੀ ਬੋਝ ਰਹਿੰਦਾ ਸਾਰਾ ਦਿਨ। ਜੇ ਤੇਰੇ ਇਹ ਕੋਲੇ ਬੈਠੇ ਖਾਂ ਤਕੜੀ ਕੋਈ ਦੁੱਖ ਸੁੱਖ ਕਰੇ ਤਾਂ ਮਾੜਾ ਮੋਟਾ ਤੇਰੇ ਬੋਝ ਲਹੇ ਮਨ ਤੋਂ।
ਉਹ ਨਹੀਂ ਮਾਂ, ਤੂੰ ਹੀ ਬਾਹਲਾ ਸੋਚਦੀ ਆ। ਮੇਰੀ ਗੱਲ ਸੁਣ, ਉਹ ਸਾਰੀ ਦਿਹਾੜੀ ਨਾ ਕੰਮ ਕਰੀ ਜਾਂਦੀ ਰਹਿੰਦੀ ਹੈ। ਜੋ ਮੇਰੇ ਸਰਾਣੇ ਬੈਠੂਗੀ ਤਾਂ ਘਰ ਦੇ ਕੰਮ ਕਿਵੇਂ ਨਿਬੜਨਗੇ? ਇੱਥੇ ਕਿਹੜਾ ਕਿਸੇ ਨੇ ਹੋਰ ਆ ਕੇ ਕਰਨਾ? ਨਾਲੇ ਇੱਕ ਗੱਲ ਸੁਣ ਮੇਰੀ, ਮੈਨੂੰ ਉਹ ਭੱਜ ਭੱਜ ਕੇ ਬੁਲਾਉਂਦੀ ਹੈ, ਜਿਹੜੀ ਚੀਜ਼ ਮੈਨੂੰ ਚਾਹੀਦੀ ਹੁੰਦੀ ਹੈ ਮੈਨੂੰ ਭੱਜ ਕੇ ਫੜਾਉਂਦੀ ਹੈ, ਤੇ ਹੋਰ ਮੈਨੂੰ ਕੀ ਚਾਹੀਦਾ? ਮੇਰੀ ਗੱਲ ਸੁਣ ਲੈ, ਆਪਣੇ ਤਾਏ ਦੀਆਂ ਨੂੰਹਾਂ ਤੇ ਹੀ ਲਾ ਲੈ, ਉਹ ਆਪਣੀਆਂ ਨਣਦਾਂ ਨੂੰ ਬੁਲਾਉਂਦੀਆਂ ਵੀ ਨਹੀਂ ਹੈਗੀਆਂ, ਇਹੋ ਜਿਹੀ ਤਾਂ ਨਹੀਂ ਹੈਗੀ।
ਅੰਮਾ, ਮੈਨੂੰ ਤਾਂ ਨੀ ਲੱਗਦਾ ਵੀ ਤੈਨੂੰ ਇਹ ਚਾਹ ਪਾਣੀ ਪੁੱਛਦੀ ਹੋਊਗੀ।
ਮੰਮੀ, ਜੇ ਤੂੰ ਘਰੇ ਖੜੇ ਤਾਂ ਤੈਨੂੰ ਪਤਾ ਲੱਗੇ।
ਲੈ ਕੁੜੇ, ਮੈਂ ਘਰੇ ਹੀ ਆ ਹੁਣ, ਤੇਰੇ ਕੋਲੇ ਬੈਠੀ ਆ। ਮੈਨੂੰ ਦੋ ਘੰਟੇ ਹੋ ਗਏ ਤੇਰੇ ਕੋਲੇ ਬੈਠੀ ਨੂੰ, ਮੈਂ ਤਾਂ ਦੇਖੀ ਨੀ ਵੀ ਕਦੋਂ ਤੇਰੇ ਸਰਾਣੇ ਦੁੱਧ ਦਾ ਗਲਾਸ ਲੈ ਕੇ ਆ ਗਈ ਤੱਤਾ ਕਰਕੇ।
ਓਹੋ, ਮੈਨੂੰ ਉਹਨੇ ਦੋ ਤਿੰਨ ਵਾਰੀ ਪੁੱਛ ਲਿਆ, ਦੀਦੀ ਕੁਛ ਚਾਹੀਦਾ? ਪਰ ਮੈਂ ਹੀ ਮਨਾ ਕਰਤਾ ਵੀ ਕੁਛ ਨਹੀਂ ਚਾਹੀਦਾਗਾ। ਤੂੰ ਤਾਂ ਇਹ ਨਾ ਐਵੇਂ ਉਹਨੂੰ ਝਿੜਕੀ ਜਾਂਦੀ ਰਹਿੰਦੀ ਹੈ। ਮੇਰੀ ਗੱਲ ਸੁਣ, ਬੁਢਾਪਾ ਤੇਰਾ ਇਹਨੇ ਸਾਂਭਣਾ, ਮੈਂ ਤਾਂ ਦੂਰ ਆਂਗੀ।
ਚੱਲ ਉਹ ਤਾਂ ਮੈਂ ਮੰਨਦੀ ਆ ਮੇਰੇ ਸਾਹਮਣੇ। ਕੰਮੋ, ਮੈਂ ਕਹੀਏ ਜਦੋਂ ਕੋਈ ਇਹਦਾ ਆ ਜਾਂਦਾ ਤੇ ਉਦੋਂ ਕਿਵੇਂ ਇਹ ਭੱਜੀ ਫਿਰਦੀ ਹੁੰਦੀ ਐ, ਪੈਰ ਨੀ ਲੱਗਦਾ ਧਰਤੀ ਤੇ ਇਹਦਾ।
ਓਹੋ, ਕਿਵੇਂ ਸਮਝਾਵਾਂ ਤੈਨੂੰ ਮਾਂ। ਮੇਰੀ ਗੱਲ ਸੁਣ, ਇਹ ਸੋਚ ਛੱਡ ਦੇ, ਚੁੱਪ ਕਰ ਜਾ। ਨਾਲੇ ਤੂੰ ਨਾ ਜਦੋਂ ਮੈਂ ਬੈਠੀ ਹੁੰਦੀ ਆ ਉਦੋਂ ਨਾ ਭਾਬੀ ਨੂੰ ਕੁਛ ਬੋਲਿਆ ਕਰ, ਉਹਦੇ ਮਨ 'ਚ ਇਹ ਜਾਊ ਵੀ ਮੇਰੀ ਨਣਦ ਸਿਖਾਈ ਜਾਂਦੀ ਹੈ।
ਕੰਮੋ, ਜਾਂਦਾ ਤਾਂ ਜਾਈ ਜਾਵੇ ਇਹਦੇ ਮਨ ਚ, ਪਰ ਮੈਥੋਂ ਤਾਂ ਨਾ ਤੇਰਾ ਦੁੱਖ ਜਮੀ ਨੀ ਝੱਲਿਆ ਜਾਂਦਾ ਤੇ ਜਦੋਂ ਤੂੰ ਢਿੱਲੀ ਮੱਠੀ ਨੇ ਮੈਨੂੰ ਆਇਆ ਵੀ ਤੇਰੇ ਇਹ ਆਲੇ ਦਾਲੇ ਬੈਠੇ।
ਓਹੋ, ਤੂੰ ਹੈਗੀ ਤੇ ਹੈਗੀ ਹੈ ਮੇਰੇ ਆਲੇ ਦੁਆਲੇ ਫਿਰਨ ਵਾਲੀ, ਬੈਠਣ ਵਾਲੀ, ਉਹਨੂੰ ਫਿਰ ਘਰ ਦਾ ਕੰਮ ਕਰ ਲੈਣ ਦੇ।
ਮੈਂ ਤਾਂ ਹੈਗੀ ਕਈ ਵਾਰ ਚੱਲ ਮੈਨੂੰ ਉਹਦੇ ਪਰ ਜਾਣਾ ਵੀ ਪੈ ਜਾਂਦਾ, ਇਹ ਕੀ ਗੱਲ ਹੈਗੀ?
ਤੈਨੂੰ ਮੇਰੀ ਇੰਨੀ ਫਿਕਰ ਆ ਨਾ, ਤੂੰ ਆਪ ਬਣਾ ਕੇ ਦੇ ਦਿਆ ਕਰ ਮੈਨੂੰ।
ਮੈਂ ਤਾਂ ਹੁਣ ਬਣਾ ਕੇ ਦਿੰਨੂ ਆ, ਤਾਂ ਹੀ ਤਾਂ ਤੈਨੂੰ ਪੁੱਛਿਆ ਮੈਂ ਵੀ ਕੀ ਚਾਹੀਦਾ ਤੈਨੂੰ, ਦਲੀਆ ਚਾਹੀਦਾ ਕਿ ਖਿਚੜੀ ਚਾਹੀਦੀ ਹੈ? ਨਾ ਮੈਂ ਹੋਰ ਕਿਹਦੇ ਵਾਸਤੇ ਬਣਾਉਂਗੀ ਜਦੋਂ ਮੈਂ ਤੇਰੇ ਵਾਸਤੇ ਨਹੀਂ ਬਣਾਉਂਗੀ?
ਹਜੇ ਤਾਂ ਮੈਂ ਕੁਛ ਨਹੀਂ ਖਾਣਾ, ਬਸ ਇੰਨੀ ਕੁ ਮਿੰਨਤ ਆ ਮੇਰੀ। ਤੂੰ ਨਾ ਜਦੋਂ ਉਹ ਆਉਂਦੀ ਹੁੰਦੀ ਆ, ਉਹਨੂੰ ਕਹਿਣਾ ਵੀ ਹੁੰਦਾ ਕੁਛ ਜੇ ਤੇਰੇ ਮਨ 'ਚ ਹੈਗਾ। ਅੱਬਲ ਤਾਂ ਕਿਹਾ ਨਾ ਕਰ, ਜੇ ਕਹਿਣਾ ਹੁੰਦਾ ਮੇਰੇ ਸਾਹਮਣੇ ਨਾ ਕਿਹਾ ਕਰ, ਐਵੇਂ ਨਾ ਸਾਡੇ ਮਨ 'ਚ ਫਰਕ ਪੈ ਜਾਊਗਾ।
ਨਹੀਂ ਕੰਮੋ, ਕਾਹ ਤੋਂ ਭਾਈ ਤੁਹਾਡੇ ਮਨ 'ਚ ਫਰਕ ਹੈ? ਮੈਥੋਂ ਤਾਂ ਫਰਕ ਕਹੇ ਬਿਨਾਂ ਰਿਹਾ ਨਹੀਂ ਜਾਂਦਾ। ਪਤਾ ਨਹੀਂ ਤਾਂ ਮੇਰੇ ਆਪਦੇ ਕੰਮ ਕਰੇ ਹੋਏ ਆ ਵੀ ਮੈਥੋਂ ਤਾਂ ਜਿਹੜੀ ਜਿਹੜੀ ਝੱਲੀ ਨਹੀਂ ਜਾਂਦੀ।
ਚੱਲ ਚੰਗਾ, ਮੈਨੂੰ ਤਾਂ ਪੈਣ ਦੇ, ਤੂੰ ਕਰ ਲੈ ਕੀ ਕੰਮ ਕਰਨਾ।
ਤੂੰ ਪਾਈ ਲੈ, ਮੈਂ ਤੇਰੇ ਵਾਸਤੇ ਪਾਣੀ ਲੈ ਕੇ ਆਵਾਂ?
ਨਾ, ਕੁਛ ਨਹੀਂ ਚਾਹੀਦਾ ਬਸ।
ਚੱਲ ਪਾਏ ਫਿਰ ਚੰਗਾ ਤੂੰ।
ਨਾ ਉਹਨੂੰ ਨਾ ਬੋਲਣ ਲੱਗ ਜੀ, ਕਰ ਲੈਣ ਦੇ ਉਹਨੂੰ ਕੰਮ ਮਾੜਾ ਮੋਟਾ।
ਨਹੀਂ, ਕੁਛ ਨਹੀਂ ਬੋਲਦੀ ਕੋਈ ਨੀ, ਕਾਹਨੂੰ ਬੋਲਦੀ ਆ?
ਮੁੜ ਕੇ ਜਦੋਂ ਜਵਾਕ ਸਕੂਲੋਂ ਆ ਗਏ, ਉਹਨਾਂ ਨੇ ਬਦਲਾ ਦੇਣਾ ਉਹਨੂੰ, ਉਹਦੀ ਵੀ ਅੱਡੀ ਨਹੀਂ ਲੱਗਦੀ ਹੈਗੀ ਗੀ।
ਹਾਂ, ਮੈਂ ਵੀ ਠੀਕ ਆ, ਵਧੀਆ। ਤੂੰ ਦੱਸ। ਕੁਛ ਨੀ, ਕੱਪੜੇ ਸੁੱਕਣੇ ਪਾਈ ਜਾਂਦੇ ਸੀਗੇ, ਪਹਿਲਾਂ ਧੋਤੇ ਸੀਗੇ, ਮੀਂਹ ਆ ਗਿਆ ਉਦੋਂ ਲਾ ਤੇ। ਹੁਣ ਹਟਿਆ ਸੀਗਾ, ਮੈਂ ਕਿਹਾ ਚੱਲ ਸੁੱਕਣੇ ਪਾਈ ਦੇ, ਮੈਂ ਸੁੱਕ ਜਾਣਗੇ। ਹਾਂ, ਨਾ ਠੀਕ ਆ, ਸਾਰੇ ਵਧੀਆ। ਤੂੰ ਦੱਸ।
ਕਿਹਦਾ ਫੋਨ ਆਪਣਾ?
ਇੱਕ ਮਿੰਟ ਮੰਮੀ, ਮੈਂ ਠਹਿਰ ਕੇ ਲਾਉਣਾ ਚੰਗਾ।
ਨਹੀਂ, ਤੜਕੇ ਧੋਤੇ ਪਏ ਆ, ਇਹਨਾਂ ਨੂੰ ਪਾ ਜਾਂਦੀ, ਮਾੜੀ ਮੋਟੀ ਧੁੱਪ ਲੱਗ ਜਾਂਦੀ। ਹੱਥ ਤੇ ਰੱਬ ਨੇ ਕਾਹਦੇ ਵਾਸਤੇ ਦਿੱਤੇ ਇਹ? ਇਹ ਕੰਮ ਵਾਸਤੇ ਦਿੱਤੇ ਆ ਤੇ ਨਾ ਫੋਨ ਸੁਣਨ ਵਾਸਤੇ ਦਿੱਤੇ ਨਾਲੇ ਹੱਥ।
ਸੁੱਕੇ ਹੀ ਪਏ ਨੇ ਮੰਮੀ, ਇਹ ਤਾਂ ਨਾ ਕਣੀਆਂ ਜਾ ਗਈਆਂ ਸੀਗੀਆਂ, ਮੈਂ ਤਾਂ ਲਾਤੇ ਸੀਗੇ।
ਨਾ ਇੰਨੀ ਕਿੰਨੀ ਕੁ ਵਰਖਾ ਆ ਗਈ ਸੀ ਹੁਣ ਨੂੰ?
ਵਾਹਵਾ ਕਣੀਆਂ ਆ ਗਈਆਂ ਸੀਗੀਆਂ।
ਨਾ ਤੇਰੀ ਮੰਮੀ ਦਾ ਫੋਨ ਆਇਆ ਸੀ, ਕੀ ਕਹਿੰਦੀ ਸੀ?
ਹੁਣ ਮੈਂ ਬਿਮਾਰ ਹੋਈ ਪਈ ਆ, ਕਹਿੰਦੀ ਜੇ ਆ ਕੇ ਮਿਲ ਜਾਂਦੀ ਤਾਂ ਚੰਗੀ ਗੱਲ ਸੀ।
ਨਾ ਹੁਣ ਆਪਦੀ ਮੰਮੀ ਬਾਰੇ ਦੇਖ ਲੈ ਕਿਵੇਂ ਤੜਫਦੀ ਆ ਤੂੰ। ਉਹ ਮੇਰੀ ਧੀ ਵੇਲੇ ਨਹੀਂ ਵੀ ਮੈਂ ਉਹਦਾ ਪਤਾ ਹੱਥ ਲੈ ਲਾ।
ਮੰਮੀ ਤੂੰ ਤਾਂ ਉਹੀ ਲੱਗੀ ਰਹਿੰਦੀ ਆ, ਮੈਂ ਉਹ ਵਿਚਾਰੀ ਨੂੰ ਕੀ ਕਹਿਣੀ ਹੈਗੀ।
ਚੰਗਾ, ਨਾਲੇ ਕੀ ਕਹਿੰਦੀ ਆ ਤੂੰ ਹੋਰ ਤਾਂ ਕਰਨਾ ਛੱਡ, ਮੈਨੂੰ ਐਂ ਦੱਸ ਵੀ ਯਾਦਵਿੰਦਰ ਦਾ ਫੋਨ ਤਾਂ ਨਹੀਂ ਆਇਆ?
ਆਇਆ ਸੀ ਮੰਮੀ, ਉਹ ਨਾ ਸਵੇਰੇ ਬਿਜੀ ਸੀਗਾ, ਬਸ ਥੋੜੀ ਜਿਹੀ ਗੱਲ ਕਰੀ ਸੀ ਮੇਰੇ ਨਾਲ।
ਤੇਰੇ ਭਾਈ ਤਬੀ ਜੀ ਹੋਣਾ ਹੀ ਸੀਗਾ, ਆਪ ਗੱਲ ਕਰ ਲੈਣੀ ਐ, ਫੋਨ ਕੱਟ ਦੇਣੀ ਐ। ਮੇਰੇ ਪੁੱਤ ਨੂੰ ਮੈਂ ਇੱਥੋਂ ਦੂਰ ਹੀ ਰੱਖਦੀ ਐ, ਕੋਈ ਗੱਲ ਵੀ ਕਰਾ ਦਿਆ ਕਰ ਲੈਣਗੇ।
ਕਿਹਾ ਸੀ ਮੰਮੀ ਮੈਂ ਤਾਂ, ਮੈਂ ਕਿਹਾ ਮੰਮੀ ਨਾਲ ਗੱਲ ਕਰ ਲਓ, ਕਹਿੰਦਾ ਮੈਂ ਫੇਰ ਲਾਉਂਗਾ ਫੋਨ।
ਉਹ ਤਾਂ ਕਾਹਨੂੰ ਕਹਿੰਦਾ, ਤੂੰ ਆਪ ਹੀ ਨਹੀਂ ਕਰਾਉਂਦੀ, ਤੇਰੀ ਮਨ ਚ ਬੇਈਮਾਨਾ ਰਹਿੰਦਾ ਸਾਰਾ ਦਿਨ।
ਮੰਮੀ ਤੂੰ ਤਾਂ ਉਹੀ ਸੋਚੀ ਜਾਂਦੀ ਰਹਿੰਦੀ ਹੈਗੀ।
ਕਿਉਂ ਮੈਂ ਸੋਚੀ ਜਾਂਦੀ ਐ? ਮੇਰਾ ਪੁੱਤ ਪਤਾ ਪਰਦੇਸਾਂ 'ਚ ਬੈਠਾ ਹੈ, ਤੂੰ ਗੱਲ ਕਰਾ ਨਹੀਂ ਸਕਦੀਗੀ?
ਕਰਾ ਦੂੰਗੀ ਜਦੋਂ ਹੁਣ ਫੋਨ ਆਇਆ, ਹੁਣ ਕਰਾ ਦੂੰਗੀ, ਕਰ ਲਈ ਜਿਹੜੀ ਗੱਲ ਕਰਨੀ ਹੈਗੀ।
ਜਿਹੜੀ ਗੱਲ ਕਰਨੀ ਐ ਕਰਾ ਦੂੰਗੀ। ਆਪਦੇ ਦਿਮਾਗ ਤੋਂ ਵੀ ਕੰਮ ਲੈ ਲਿਆ ਕਰ ਮਾੜਾ ਮੋਟਾ। ਤੇਰੀ ਮਾਂ ਨੇ ਆਹੀ ਸਿਖਾ ਕੇ ਤੋਰਿਆ ਤੈਨੂੰ? ਜੇ ਤੇਰ- ਤੇਰੀ ਮਾਂ ਨਾਲ ਗੱਲ ਕਰਿਆ ਉਹਦੇ ਪੁੱਤ ਨਾਲ, ਉਹਨੂੰ ਕਿੰਨਾ ਕੁ ਦੁੱਖ ਆਊਗਾ।
ਮੰਮੀ ਮੰਮੀ ਤੂੰ ਮੇਰੀ ਮਾਂ ਨੂੰ ਕਾਹਤੋਂ ਫੜਦੀ ਹੁੰਦੀ ਆ? ਉਹ ਵਿਚਾਰੀ ਕੀ ਕਹਿੰਦੀ ਹੈਗੀ।
ਲੈ ਕਹਿੰਦੀ ਮੇਰੀ ਮਾਂ ਨੂੰ ਮੈਂ ਫੜਾਂ ਨਾ, ਹੋਰ ਕੀ ਕਰਾਂ?
ਤੂੰ ਤਾਂ ਵੀ ਮੇਰੀ ਮਾਂ ਤੇ ਲੱਗੀ ਰਹਿੰਦੀ ਆ। ਮੈਂ ਕੱਪੜੇ ਸੁੱਕਣੇ ਪਾਉਂਦਾ, ਪਰੇ ਹੋ ਜਾ ਮਾੜਾ ਜਿਹਾ।
ਹਾਂ ਹੋ ਜਾ ਪਰ।
ਉਹ ਕੀ ਹੋਗਾ ਤੈਨੂੰ? ਕਿਉਂ ਲੜੀ ਜਾਂਦੀ ਆ ਬਹੂ ਨਾਲ?
ਲੈ ਕੀ ਹੋ ਗਿਆ? ਆਹੋ ਆਹੋ, ਉਹ ਇਹਨੂੰ ਹੋਰ ਤੇ ਚੜਾ ਦੇ ਆ ਕੇ ਤੂੰ।
ਹੈ, ਮੇਰੀ ਗੱਲ ਸੁਣ, ਸਾਰਾ ਕੰਮ ਕਾਰਜ ਕਰ ਕਿਸੇ ਹਾਂ ਉੱਠ ਕੇ, ਹੈਂ, ਲੋਕਾਂ ਦੀਆਂ ਮੂੰਹਾਂ ਵਾਂਗੂ ਨਹੀਂ ਬਈ ਗਾਹੋ ਉੱਠੂਗੀ ਇਹ ਸੱਤ ਅੱਠ ਵਜੇ।
ਤੂੰ ਨਾ ਜ਼ਿਆਦੇ ਨਾ ਕੋਈ ਲਾਣੇਦਾਰੀ ਜੀ ਕਰ, ਮੇਰੀ ਗੱਲ ਸੁਣ। ਹੁਣ ਤੈਨੂੰ ਉਧਰੋਂ ਸੱਥਾਂ ਨੇ ਦੇ ਤੇ ਛੋਟ ਵੀ ਕਰੇ ਵਗ ਜਾ।
ਛੋਟ ਮੈਨੂੰ ਦੇਤੀ ਚਾਹੇ ਨਾ ਦੇਤੀ, ਠੀਕ ਆ ਨਾ?
ਹੂੰ।
ਪਰ ਤੂੰ ਇੰਨਾ ਜਿਹੜਾ ਕਲੇਸ਼ ਕਰਦੀ ਆ ਨਾ ਬਹੂ ਨਾਲ, ਮਾੜਾ ਇਹ।
ਕਲੇਸ਼ ਕਰਦੀ ਆ?
ਹਾਂ,
ਮੈਂ ਸੱਚੀ ਗੱਲ ਤੇ ਬੋਲਦੀ ਆ। ਪਹਿਲਾਂ ਤਾਂ ਤੂੰ ਉਧਰੋਂ ਆਇਆ ਆ, ਚੱਕੀ ਭਾਈ ਮੇਰੇ ਕੱਪੜੇ ਪ੍ਰੈਸ ਕਰੀ ਭਾਈ, ਆ ਪਾਣੀ ਦਿੱਤਾ ਕਰਿਆ ਪਿਆ ਪਾਈ ਮਾੜਾ ਜਿਹਾ ਉੱਧਰ ਮੈਂ ਨਾ ਆਇਆ ਵਾਂ।
ਤੂੰ
ਤੂੰ ਤਾਂ ਮੈਨੂੰ ਐ ਲੱਗਦਾ ਗੱਲਾਂ 'ਚ ਨਾ ਜੇ ਕਿਤੇ ਤੂੰ ਸਰਪੰਚ ਉੱਠ ਖੜੇ ਤਾਂ ਸਾਰੀ ਦੁਨੀਆ ਨੂੰ ਡੋਬ ਦੇ ਤੂੰ।
ਉਹ ਤਾਂ ਨਹੀਂ ਮੈਨੂੰ ਪਤਾ ਵੀ ਡੋਬੂਆਂ ਕਿ ਤਾਰੂਆਂ, ਠੀਕ ਆ ਨਾ? ਪਰ ਗੱਲ ਸੁਣ ਲੈ ਮੇਰੀ ਇੱਕ, ਜੇ ਮੁੜ ਕੇ ਬਹੂ ਨੂੰ ਕੁਛ ਕਿਹਾ ਨਾ ਤਾਂ ਦੇਖ ਲਾ, ਆ ਦੈਲੇ ਕੀਆਂ ਦੇਖ ਲਾ ਕਿੰਨਾ ਕੁੱਤ ਕਲੇਸ਼ ਕਰਦੀਆਂ।
ਹੂੰ।
ਜੇ ਇਹ ਵਿਚਾਰੀ ਨਰਮਾ ਤੇਰੇ ਮੂਹਰੇ ਨਹੀਂ ਬੋਲਦੀ ਤੇ ਤੂੰ ਐਂ ਕਰੀ ਜਾਏਂਗੀ ਇਹਦੇ ਨਾਲ ਕਲੇਸ਼?
ਲੈ ਆਕੇ ਐਂ ਕਰੀ ਜਾਏਗੀ ਫਿਰ। ਹੁਣ ਤੂੰ ਮੈਨੂੰ ਐਂ ਦੱਸ, ਫੋਨ ਚੱਕੀ ਬੈਠੀ ਆ, ਕੱਪੜੇ ਸੁੱਕਣੇ ਨਹੀਂ ਪਾਉਣੇ ਸੀਗੇ, ਇਹ ਸੁੱਕਣਗੇ ਕਿਵੇਂ? ਉੱਤੋਂ ਮੌਸਮ ਕਹੇ ਜਾਗਾ, ਹੁਣ ਤਾਂ ਸਿੱਲ ਸਲੂਹ ਹੀ ਕਰਨ ਲੱਗ ਜਾਂਦੇ ਆ।
ਇਹਨੇ ਮੈਨੂੰ ਦੱਸਤਾ ਸੀ, ਕਹਿੰਦੀ ਬਾਪੂ ਮੇਰੀ ਮਾਂ ਢਿੱਲੀ ਐ। ਮੈਂ ਕੋਈ ਨਹੀਂ ਭਾਈ, ਤੂੰ ਪਤਾ ਕਰ ਲਈ ਫੋਨ ਕਰਕੇ ਵੀ ਠੀਕ ਐ ਕਿ ਨਹੀਂ। ਨਹੀਂ ਫਿਰ ਮੈਂ ਕਿਹਾ ਤੂੰ ਜਾਇਆ ਹੀ ਜੇ ਵੱਧ ਬਿਮਾਰ ਹੋ ਗਈ ਤਾਂ।
ਇਹੋ ਜਿਹੀ ਤੜਫਣਾ ਹੁੰਦੀ ਐ ਇਹਨੂੰ, ਇਹਦੀ ਮਾਂ ਹੀ ਤੜਫਣਾ ਹੈ।
ਹਾਂ,
ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਯਾਦਵਿੰਦਰ ਤਾਂ ਫੋਨ ਨਹੀਂ ਆਇਆ। ਹਾਂ ਮੰਮੀ, ਤੜਕੇ ਫੋਨ ਆਇਆ ਸੀ, ਉਹ ਕਹਿੰਦਾ ਮੈਂ ਫੇਰ ਲਾਉਂ। ਨਾ ਮੈਨੂੰ ਤੜਫਣਾ ਨਹੀਂ, ਮੇਰੇ ਪੁੱਤ ਨਾਲ ਗੱਲ ਕਰਾਂ ਮੈਂ।
ਉਹਦੀ ਗੱਲ ਹੋ ਗਈ ਮੇਰੇ ਨਾਲ। ਅਬਿੰਦਰ
ਤੇਰੇ ਨਾਲ ਤਾਂ ਹੋ ਗਈ ਗੱਲ, ਮੇਰੇ ਨਾਲ ਨਹੀਂ ਨਾ ਹੋਈ।
ਅਬਿੰਦਰ ਨਹੀਂ ਜੱਗੇ ਕਾ ਦੋਸਤ ਉਹਦਾ, ਉਹਦੇ ਕੋਲ ਫੋਨ ਆਇਆ ਸੀ, ਹੁਣ ਉੱਥੇ ਬੈਠਾ ਜਿਹੜਾ ਸਾਥੇ ਮੇਰੇ ਕੋਲੇ, ਹੋ ਗਈ ਮੇਰੇ ਨਾਲ ਗੱਲ।
ਹਾਂ,
ਬਾਲੀ ਨਾ ਮੈਂ ਲੀਡਰੀ ਨਾ ਕਰਿਆ ਕਰ।
ਲੀਡਰੀ ਨਾ ਕਰਿਆ ਕਰ।
ਹਾਂ,
ਮੈਂ ਤਾਂ ਜਿੰਨੇ ਚਿਰ ਮੇਰੇ ਪੁੱਤ ਨਾਲ ਗੱਲ ਨਹੀਂ ਹੁੰਦੀ ਨਾ, ਮੈਂ ਤਾਂ ਐਵੇਂ ਹੀ ਬੋਲੂੰਗੀ।
ਉਹ ਤੂੰ ਬਹਿ ਜਾ ਕਿਤੇ ਹੋਰ ਨਾ ਉਹਦੀ ਕੁੱਤੇ ਖਾਣੀ ਕਰਾ ਲਈ, ਠੀਕ ਆ ਨਾ?
ਲਾ ਆ ਕਾ ਤੂੰ ਬਹਿ ਜਾ ਬਹਿ ਜਾ। ਹਾਂ।
ਤੂੰ ਐ ਕਰ ਪੁੱਤ, ਚਾਹ ਦੀ ਘੁੱਟ ਬਣਾ ਮੇਰੇ ਵਾਸਤੇ।
ਬਣਾਉਣੇ ਡੈਡੀ।
ਹਾਂ, ਇਹ ਤਾਂ ਬੋਲੀ ਜਾਊਗੀ।
ਮੈਂ ਤੈਨੂੰ ਇਹ ਤਾਂ ਬੋਲੀ ਜਾਊਗੀ ਤੇ ਤੂੰ ਮੇਰਾ ਕਦੇ ਹੀ ਨਾ ਬਣਿਆ।
ਹਾਂ।
ਤੈਨੂੰ ਮੈਂ ਉਹੀ ਗੱਲ ਕੋਈ ਆਏ ਤਾਂ ਆਈ ਨਹੀਂ ਮੈਂ, ਤੂੰ ਮੈਨੂੰ ਵਿਆਹ ਕੇ ਲੈ ਕੇ ਆਂਦਾ। ਉਹੀ ਗੱਲ ਜੇ ਤੂੰ ਉਹਨੂੰ ਕਹੇ ਨਾ ਛਾਹ ਦਿੰਨਾ ਤਾਂ ਉਹ ਜ਼ਿਆਦਾ ਸਮਾਂ ਉਹ ਚੰਬਲਦੀ ਐ।
ਉਹ ਭਗਵਾਨ ਨੇ ਮੇਰੀ ਗੱਲ ਸੁਣ ਲੈ, ਜਿੰਨੀ ਨਰਮ ਨੂੰ ਤੇਰੇ ਆਈ ਹੈ ਨਾ, ਪਿੰਡ 'ਚ ਕਿਸੇ ਦੇ ਨਹੀਂ।
ਆਹੋ ਪਤਾ ਹੀ ਆ ਨਰਮ ਤਾਂ ਤੈਨੂੰ ਲੱਗਦੇ ਆ।
ਹਾਂ, ਅੱਜ ਮੇਰੀ ਗੱਲ ਸੁਣ, ਕੈ ਸਾਲ ਹੋ ਗਏ ਆਈ ਨੂੰ, ਅੱਜ ਤੱਕ ਤੇਰੇ ਮੂਹਰੇ ਬੋਲੀ ਆ ਉਹ?
ਤੈਨੂੰ ਪਤਾ ਬੋਲਦੀ ਕਿ ਨਹੀਂ ਬੋਲਦੀ?
ਹੈ? ਉਹ ਮੈਨੂੰ ਸਾਰੇ ਹੀ ਪਤਾ, ਮੈਂ ਘਰੇ ਰਹਿਣਾ, ਮੈਂ ਕਿਹੜਾ ਕਿਤੇ ਹੋਰ ਜਾਣਾ।
ਜੇ ਕੰਮ ਨੂੰ ਕਹਦੇ ਹਾਂ ਮੈਂ ਕਰ ਲੂੰਗੀ ਕੋਈ ਕੰਮ, ਹਾਂ ਮੈਂ ਕਰ ਲੂੰਗੀ, ਐਂ ਕਹਿ ਕੇ ਸਾਰ ਦਿੰਦੀ ਐ। ਤੈਨੂੰ ਤਾਂ ਆਪੇ ਵਧੀਆ ਲੱਗਦੀ, ਤੈਨੂੰ ਉਹ ਦਿਨ ਜ਼ਿਆਦਾ ਗਲਾਸ ਫੜਾ ਦਿੰਦੀ ਐ, ਕੱਪੜੇ ਪ੍ਰੈਸ ਕਰਕੇ ਦੇ ਦਿੰਦੀ ਐ, ਤੈਨੂੰ ਤਾਂ ਆਪੇ ਵਧੀਆ ਲੱਗਦੀ ਆ।
ਤੂੰ ਮੇਰੀ ਗੱਲ ਸੁਣ ਇੱਕ, ਕੱਪੜੇ ਪ੍ਰੈਸ ਕਰੇ ਨਾ ਕਰੇ ਉਹ ਗੱਲਾਂ ਤੂੰ ਛੱਡ ਦੇ, ਠੀਕ ਆ ਨਾ?
ਹੂੰ।
ਤੜਕੇ ਪੰਜ ਵਜੇ ਚਾਹ ਦਾ ਗਲਾਸ ਤੇਰੇ ਸਿਰਹਾਣੇ ਹੁੰਦਾ ਕਿ ਨਹੀਂ ਹੁੰਦਾ?
ਆ ਹੁੰਦਾ ਹੋਇਆ ਜਾਂ ਨਾ ਹੋਇਆ, ਚਾਹ ਦਾ ਗਲਾਸ ਵੀ ਧਰ ਕੇ ਮੁੜ ਜਾਂਦੀ ਐ।
ਹੈ? ਹਾਂ,
ਮੈਨੂੰ ਤਾਂ ਕਦੇ ਕਿਹਾ ਨੀ ਵੀ ਚੱਕ ਲਾ ਮੰਮੀ ਚਾਹ ਪੀ ਲਾ।
ਆਹ ਕਾਹਨੂੰ ਕਿਹਾ।
ਹਾਂ।
ਹੁਣ ਨਾ ਤੂੰ ਸੱਸ ਬਣ ਗਈ, ਪਹਿਲਾਂ ਵਾਲੀ ਲੀਡਰੀ ਛੱਡ ਦੇ। ਪਹਿਲਾਂ ਸੀ ਤੂੰ ਬਹੂ ਇਸ ਘਰ ਦੀ, ਹੁਣ ਤੂੰ ਸੱਸ ਬਣ ਗਈ।
ਅੱਛਾ ਅੱਛਾ, ਫਿਰ ਸੱਸ ਨਹੀਂ ਕਰ ਸਕਦੀ
ਹਾਂ, ਇਹ ਇਹੀ ਕੁੱਤ ਕਲੇਸ਼ ਜੇ ਤੇਰੀ ਧੀ ਨਾ ਹੁੰਦਾ ਹੋਵੇ ਫੇਰ ਤੇ ਕਿੰਨਾ ਦੁੱਖ ਹੋਊਗਾ ਵੀ ਤੈਨੂੰ।
ਨਾ? ਤੈਨੂੰ ਪਤਾ ਹੁੰਦਾ ਕਿ ਨਹੀਂ ਹੁੰਦਾ?
ਹੈਂ,
ਉਹ ਕੁੜੀ ਨੂੰ ਕਾਇ ਦਿਨ ਹੋ ਗਏ ਛੱਡ ਕੇ ਗਏ ਨੂੰ, ਉਹਨੇ ਜਦ ਪੁੱਛੀ ਹੈ ਕੁੜੀ ਦੀ, ਉਹ ਪਈ ਆ ਬਿਮਾਰ ਜਵਾਕੜੀ।
ਇਹ ਤਾਂ ਤੇਰੀਆਂ ਵਾਧੂ ਦੀਆਂ ਗੱਲਾਂ ਐ ਵੀ ਜਦ ਪੁੱਛੀ ਆ ਜਾਂ ਨਾ ਨਹੀਂ ਪੁੱਛੀ।
ਚੱਲ ਚੰਗਾ, ਮੈਂ ਤੇਰੇ ਨਾਲ ਬਾਹਲੀ ਪਕਾਈ ਵਾਜੀ, ਮੈਂ ਤਾਂ ਕੁੜੀ ਦਾ ਪਤਾ ਲੈਣੇ ਜਾ ਕੇ, ਬੁਖਾਰ ਚੜਿਆ ਪਿਆ ਉਹਨੂੰ।
ਹਾਂ, ਜਾ ਵਗ ਜਾ।
ਹਾਂ ਵਗ ਜਾ ਬਾਹਰ।
ਉਹ ਬਣ ਗਈ ਪੁੱਤ ਚਾਹ।
ਭਾਬੀ ਆ ਜਾ ਨਾ।
ਲੈ ਦੀਦੀ, ਤੂੰ ਕਹੂੰ ਸਬਜ਼ੀ ਕੱਟਣ ਲੱਗ ਗਈ, ਮੈਂ ਆਪੇ ਕੱਟ ਲੈਂਦੀ। ਲੈ ਤੂੰ ਚਾਹ ਪੀ ਲੈ।
ਲੈ ਆ ਕੇ ਦੀਦੀ, ਤੂੰ ਕਹਿੰਦਾ ਸਬਜ਼ੀ ਕੱਟਣ ਲੱਗ ਗਈ, ਮੈਂ ਖਾਂਦੀ ਨਹੀਂ ਹੈਗੀ।
ਮੰਮੀ ਦੀਦੀ ਫੇਰ ਬੋਲਣਗੇ, ਤੈਨੂੰ ਪਤਾ ਤਾਂ ਹੈਗਾ ਮੰਮੀ ਦਾ।
ਆ ਕੇ ਲੈ ਮੰਮੀ ਫੇਰ ਬੋਲਣਗੇ, ਤੂੰ ਨਾ ਐਵੇਂ ਡਰੀ ਜਾਇਆ ਕਰ ਬਿਨ ਗੱਲ ਤੋਂ ਹੀ।
ਤੂੰ ਰੱਖ ਦੇ, ਮੈਂ ਆਪੇ ਕੱਟ ਲੈਂਦੀ ਹਾਂ, ਤੂੰ ਚਾਹ ਪੀ ਲੈ, ਚਾਹ ਠਰ ਜੂ ਤੇਰੀ।
ਇੱਕ ਗੱਲ ਤਾਂ ਹੈਗੀ ਆ ਹਨਾ, ਆ ਵਧੀਆ ਤੂੰ ਤਾਂ ਘਰੇ ਪਾਉਣ ਜੇ ਲੱਗ ਗਈ ਸਿੱਪੀਆਂ ਸਤਾਰਾਂ ਵਾਲੇ, ਮੇਰੇ ਤਾਂ ਉਵੇਂ ਹੀ ਪਿਆ ਸੂਟ, ਮੈਂ ਤਾਂ ਪਾਉਂਦੀ ਵੀ ਨਹੀਂ ਹੈਗੀ ਗੀ।
ਉਹ ਦੀਦੀ ਫਿਰ ਕੀ ਕਰੀਏ, ਪਾਉਣੇ ਤਾਂ ਹਾਂ ਪਾਉਣੇ ਤਾਂ ਪੈਂਦੇ ਆ ਫਿਰ ਜੋ ਸਮਾਨ ਰੱਖਿਆ ਇਹਨੇ।
ਹਟਦੇ ਵੀ ਨਹੀਂ ਹਨਾ। ਹੋਰ ਗਲਤੀ ਕਰ ਲੈਣੀਆਂ ਲੈ ਕੇ।
ਉਹ ਤਾਂ ਆਪਾਂ ਲੈ ਲੈਂਦੇ ਵੀ ਐ ਹੁੰਦਾ ਵੀ ਲੈ ਲਈਏ ਹਨਾ, ਪਰ ਪੈਂਦੇ ਹੈ ਨਹੀਂ ਮਗਰੋਂ। ਹੁਣ ਮੈਂ ਪਾਈ ਤਾਂ ਬੈਠੀ ਆਂ, ਗਰਮੀ ਬਹੁਤ ਆਉਂਦੀ ਐ ਚ।
ਸਹੀ ਗੱਲ। ਭਾਬੀ ਤੂੰ ਕਾਟਨ ਦੀ ਪਾ ਕੇ ਰੱਖਿਆ ਕਰ, ਐਵੇਂ ਉਲਝੀ ਰਹਿਣੀ ਹੈਗੀ। ਫਿਰ ਦੇਣ ਨੂੰ ਵੀ ਨੀ ਕਿਸੇ ਨੂੰ ਜੀ ਕਰਦਾ ਹੋਣਾ ਹਨਾ।
ਹੁਣ ਲਿਆਉਂ। ਹੋਰ।
ਫਿਰ ਐ ਹੁੰਦਾ ਵੀ ਕਿਉਂ ਨਹੀਂ ਸਵਾਇਆ, ਫਿਰ ਐ ਨੀ ਸੋਚਦੀ ਹਾਂ ਕਿ ਇੱਕ ਵਾਰ ਕੋਈ ਪਾਇਆ ਹਲੇ ਇਹ ਨੀ ਮੈਂ ਦਿੰਦੀ ਕਿਸੇ ਨੂੰ ਹਨਾ।
ਹੋਰ ਤਾਂ ਦਿਲ ਵੀ ਨੀ ਪੈਂਦਾ ਦੇਣ ਨੂੰ ਕਿਸੇ ਨੂੰ।
ਹੋਰ ਹੈ ਭਾਬੀ, ਤੈਨੂੰ ਮੈਂ ਇੱਕ ਗੱਲ ਪੁੱਛਾਂ?
ਪੁੱਛੋ।
ਤੂੰ ਗੁੱਸੇ ਆ ਮੰਮੀ ਨਾਲ?
ਨਹੀਂ ਦੀਦੀ, ਹੁਣ ਤਾਂ ਮੈਂ ਗੁੱਸੇ ਵੀ ਹੈ ਨਹੀਂ, ਪਰ ਗੁੱਸਾ ਮੈਨੂੰ ਮੰਮੀ ਤੇ ਉਦੋਂ ਆ ਜਾਂਦਾ ਜਦੋਂ ਮੇਰੇ ਪੇਕਿਆਂ ਤੇ ਜਾਂਦੀ ਆ। ਹੁਣ ਚਲੋ ਮੈਨੂੰ ਬੋਲਣਾ ਉਹ ਬੋਲੀ ਜਾਵੇ, ਮੈਂ ਤਾਂ ਮੈਂ ਕੰਮ ਸਾਰਾ ਦਿਨ ਕਰਦੀ ਹੈਗੀ, ਮੈਂ ਫਿਰ ਵੀ ਮੈਨੂੰ ਮਾੜੀ ਕਹਿੰਦੀ ਆ।
ਉਹ ਤਾਂ ਮੈਨੂੰ ਪਤਾ ਭਾਬੀ ਵੀ ਮੰਮੀ ਤੈਨੂੰ ਬਗੈਰ ਗੱਲ ਤੋਂ ਕਹੀ ਜਾਂਦੀ ਰਹਿੰਦੀ ਆ। ਗੁੱਸਾ ਤਾਂ ਮੈਨੂੰ ਵੀ ਆਉਂਦਾ, ਪਰ ਕੀ ਕਰਾਂ, ਉਹਦੇ ਖਾਨੇ 'ਚ ਵੜਦੀ ਨਹੀਂ। ਮੈਂ ਬਥੇਰਾ ਸਮਝਾਉਣੀ ਆ ਵੀ ਮੰਮੀ ਇਹ ਨਹੀਂ ਹੁੰਦਾਗਾ ਹਨਾ, ਵੀ ਠੀਕ ਆ ਤੂੰ ਸੱਸ ਬਣ ਗਈ, ਤੂੰ ਰੋਬ ਰੱਖਣਾ ਚਾਹੁੰਦੀ ਆ, ਚੱਲ ਮਨ 'ਚ ਹੁੰਦਾ ਬੰਦੇ ਦੇ ਹਨਾ, ਮੈਂ ਸੱਸ ਬਣ ਗਈ, ਮੈਂ ਨੂੰਹ ਤੋਂ ਸੇਵਾ ਕਰਾਉਣੀ ਆ, ਪਰ ਇਹ ਤਾਂ ਨਹੀਂ ਹੈਗਾ ਗਾ ਵੀ ਹਰ ਵਕਤ ਹੀ ਵੀ ਆਪਾਂ ਤਾਨੇ ਮਿਹਣੇ ਦੇਈ ਜਾਈਏ ਹਨਾ।
ਉਸ ਨਾ ਮੰਮੀ ਬਸ ਸਾਰਾ ਦਿਨ ਹੀ ਲੱਗੀ ਰਹਿੰਦੀ ਹੈਗੀ। ਹੁਣ ਤੂੰ ਦੇਖੀ ਹੋ ਜਾਂਦੀ ਹੈਗੀ, ਮੈਂ ਤੈਨੂੰ ਸੁਣੀ ਜਾਂਦੀ, ਤੂੰ ਸਮਝਾਈ ਤਾਂ ਬਥੇਰਾ ਜਾਂਦੀ ਸੀਗੀ।
ਨਾ ਤੇ ਫਿਰ ਤੂੰ ਵੀਰੇ ਨੂੰ ਦੱਸਿਆ ਨਹੀਂ ਹੈਗਾ, ਵੀਰਾ ਲਾ ਦੇ ਕਲਾਸ ਇਹਦੀ?
ਮੈਂ ਤਾਂ ਫਿਰ ਉਹਨਾਂ ਨੂੰ ਤਾਂ ਦੱਸਿਆ ਨਹੀਂ ਹੈਗਾ, ਮੈਂ ਕਿਹਾ ਚੱਲ ਮੰਮੀ ਦਾ ਤਾਂ ਸੁਭਾਅ ਹੀ ਹੈਗਾ, ਬੋਲੀ ਜਾਣ ਦੇ, ਕੀ ਕਰਦੀ ਹੁੰਦੀ ਆ, ਬੋਲ ਕੇ ਆਪੇ ਹਟ ਜਾਂਦੀ ਹੈਗੀ।
ਤੂੰ ਇੱਕ ਵਾਰ ਦੱਸ ਤਾਂ ਸਹੀ ਵੀਰੇ ਨੂੰ, ਜਦੋਂ ਵੀਰੇ ਨੇ ਝਾੜੀ ਨਾ ਫੇਰ ਟਿਕ ਜੂਗੀ।
ਉਹ ਦੂਰ ਬੈਠੇ ਆਪੇ ਟੈਨਸ਼ਨ ਲਈ ਜਾਣਗੇ।
ਇਹ ਵੀ ਗੱਲ ਹਾਂ, ਫਿਰ ਮੰਮੀ ਤੋਂ ਸੋਚ ਲੈਣਾ। ਮੈਨੂੰ ਲੱਗਦਾ ਬਾਪੂ ਬਥੇਰਾ ਲੜਦਾ, ਪਰ ਮੰਮੀ ਸੁਧਰਦੀ ਨਹੀਂ ਹੈਗੀ।
ਬਾਪੂ ਤਾਂ ਵਾਧੂ ਲੜਦਾ ਮੇਰੇ ਸਾਹਮਣੇ, ਹੁਣ ਕੱਲ ਵੀ ਮੇਰੇ ਨਾਲ ਬੋਲੀ ਗਈ ਆ, ਉਹਨੇ ਬਹੁਤ ਲੜਿਆ ਵਿਚਾਰੇ ਨੇ, ਪਰ ਨਹੀਂ ਸਮਝਦੀ ਮੰਮੀ।
ਚੱਲ ਭਾਬੀ ਤੂੰ ਨਾ ਗੁੱਸਾ ਕਰੀ, ਮੈਨੂੰ ਨਾ ਕਦੇ ਕਦੇ ਇੰਨੀ ਟੈਨਸ਼ਨ ਹੋ ਜਾਂਦੀ ਹੈਗੀ ਵੀ ਜਿਵੇਂ ਤੇਰੇ ਨਾਲ ਮੰਮੀ ਕਰਦੀ ਹੈ ਨਾ, ਵੀ ਜੇ ਕੋਈ ਹੋਰ ਹੁੰਦੀ ਚੱਕ ਕੇ ਚੁੰਨੀ ਭੱਜ ਜਾਂਦੀ।
ਚਲ ਭੱਜਣਾ ਤਾਂ ਕਾਹਦੀ ਖਾਤਰ ਆ ਨਾ, ਹੁਣ ਤੈਨੂੰ ਪਤੀ ਆ ਮੈਂ ਤੈਨੂੰ ਕਿੰਨਾ ਕੁ ਬੋਲਦੀ ਆ, ਕਿੰਨਾ ਕੁ ਤੇਰੇ ਨਾਲ ਲੜਦੀ ਆ, ਤੇਰਾ ਇੰਨਾ ਕਰਦੀ ਆ, ਤਾਂ ਵੀ ਕਹੀ ਜਾਊ ਕਿ ਕੁ- ਤੂੰ ਅੱਗੇ ਕੁੜੀ ਦਾ ਤਰੀਕਾ ਕਰਦੀ ਆ।
ਲੈ ਭਾਬੀ ਮੇਰਾ ਸਰੀਕਾ ਤੂੰ ਕਾਹਦਾ ਕਰਦੀ ਹੈਗੀ? ਮੈਨੂੰ ਕਿੰਨੇ ਦਿਨ ਹੋ ਗਏ ਆਈ ਨੂੰ, ਤੂੰ ਤਾਂ ਮੇਰੇ ਅੱਗੇ ਪਿੱਛੇ ਫਿਰਦੀ ਆ। ਹ- ਹਾਲੇ ਸਗੋਂ ਦੀ ਅੱਗੇ ਤਾਂ ਮੈਂ ਕਦੇ ਕਤਾਈ ਆਉਂਦੀ ਸੀਗੀ ਹੈਂ, ਤੇ ਹੁਣ ਤਾਂ ਮੈਨੂੰ ਕਿੰਨੇ ਦਿਨ ਹੋ ਗਏ, ਹੁਣ ਤਾਂ ਮੈਨੂੰ ਆਪ ਹੀ ਪਤਾ ਲੱਗ ਗਿਆ ਵੀ ਅੱਗੇ ਤਾਂ ਮੈਨੂੰ ਫੋਨ ਤੇ ਕਹਿੰਦੀ ਤੇਰੀ ਭਰਜਾਈ ਮੈਨੂੰ ਚਾਹ ਨਹੀਂ ਫੜਾਉਂਦੀ, ਪਾਣੀ ਨਹੀਂ ਫੜਾਉਂਦੀ। ਹੁਣ ਤਾਂ ਮੈਨੂੰ ਆਪ ਹੀ ਪਤਾ ਲੱਗ ਗਿਆ ਵੀ ਇਹਦੇ ਲੱਛਣ ਹੈ ਨਹੀਂਗੇ। ਇੱਕ ਗੱਲ ਹੈਗੀ ਭਾਬੀ, ਆਪਾਂ ਇਹਨੂੰ ਸੁਧਾਰ ਸਕਦੇ ਹਾਂ।
ਉਹ ਕਿਵੇਂ ਦੀ?
ਉਹ ਤਾਂ ਤੂੰ ਮੇਰੇ ਤੇ ਛੱਡ ਦੇ, ਉਹ ਕਿਵੇਂ ਦਾ ਤਾਂ ਹੈ, ਤੇ ਜੇ ਤੂੰ ਮੇਰਾ ਸਾਥ ਦੇਂਗੀ।
ਮੈਂ ਤੇਰਾ ਸਾਥ ਦੇਵਾਂਗੀ ਜਦੋਂ ਤੂੰ ਹੁਣ ਮੇਰੀ ਉਹ ਕਰਦੀ ਆ, ਇੰਨਾ ਕਰਦੀ ਆ ਮੇਰਾ।
ਚੱਲ ਠੀਕ ਆ ਫਿਰ, ਕੱਟ ਸਬਜੀ, ਤੜਕਾ ਤੁੜਕਾ ਲਾ, ਫਿਰ ਤਿਆਰ ਰਹੀ।
ਠੀਕ ਹੈ।
ਹੈਂ, ਤੇ ਮੇਰੀ ਗੱਲ ਸੁਣ, ਸੰਧਾਰਾ ਸੰਧੂਰਾ ਨਹੀਂ ਆਉਂਦਾ ਫਿਰ ਮੈਂ ਵਗ ਜੂੰਗੀ, ਤੇਰਾ ਸੰਧਾਰਾ ਕਦੋਂ ਆਉਣਾ ਦੱਸ ਦੇ।
ਦੇਖੋ ਜੀ, ਹੁਣ ਮੰਮੀ ਬਿਮਾਰ ਹੋਈ ਪਈ ਆ, ਹੁਣ ਜਦੋਂ ਉਹ ਠੀਕ ਆਉਣਗੇ ਫੇਰ ਆਉਣਗੇ।
ਹਾਂ ਸੱਚ ਹਨਾ, ਮਾਸੀ ਬਿਮਾਰ ਆ ਗਈ।
ਕੀ ਖਾਣਾ ਤੈਨੂੰ ਇੱਥੋਂ ਲਿਆ ਦਿੰਨੀ ਆ ਮੈਂ।
ਨਾ ਨਾ, ਸੰਧਾਰੇ 'ਚ ਫਿਰ ਸੂਟ ਸਾਟ ਵੀ ਆਉਂਦਾ, ਫਿਰ ਮੇਰੇ ਤਾਂ ਸੂਟ ਤੇ ਨੀਤ ਹੁੰਦੀ ਹੈਗੀ।
ਲੈ ਸੂਟਾਂ ਦੀ ਬੜੀ ਗੱਲ ਹੈ, ਲੈ ਦੱਸ ਆਪਾਂ ਹੁਣ ਲਿਆਉਣੇ ਸੂਟ।
ਨਾ ਜਿਹੜਾ ਤੇਰਾ ਲੈ ਕੇ ਜਾਣਾ ਹੁੰਦਾ ਧੱਕੇ ਨਾਲ, ਉਹਦੀ ਵੱਖਰੀ ਗੱਲ ਹੁੰਦੀ ਹੈ ਨਾ, ਇਹ ਤਾਂ ਦੁਕਾਨਾਂ ਦੇ ਬਥੇਰੇ ਪਏ ਆ।
ਚਲ ਕੋਈ ਨਾ, ਮੈਂ ਰੱਖ ਦੂੰਗੀ, ਉਹ ਲੈ ਜੀ ਤਾਂ ਕੀ ਹੈ।
ਚੱਲ ਫਿਰ ਤਿਆਰ ਰਹੀਂ, ਠੀਕ ਹੈ। ਹੁਣ ਮੰਮੀ ਨੂੰ ਤੈਨੂੰ ਮੈਂ ਸੁਧਾਰ ਕੇ ਦਿਖਾਉਂਗੀ।
ਠੀਕ ਹੈ। ਠੀਕ ਹੈ ਜੀ।
ਦੁੱਧ ਪਾ ਕੇ ਬਣਾਵਾਂਗੇ ਕੱਦੂ।
ਠੀਕ ਹੈ ਠੀਕ ਹੈ। ਲੈ ਦੀਦੀ ਮੇਰਾ ਇੰਨਾ ਕਰਦੀ ਹੈ ਵਿਚਾਰੀ, ਮੰਮੀ ਉਹ ਵੀ ਕਰੀ ਜਾਂਦੀ ਹੈ ਸਾਰਾ ਦਿਨ ਵੀ ਉਹਦੇ ਨਾਲ ਲੜਦੀਆਂ ਲੜਦੀਆਂ। ਮੇਰੀ ਨਣਦ ਵਰਗੀ ਤਾਂ ਕਿਸੇ ਦੀ ਨਣਦ ਹੀ ਨਹੀਂ ਹੈਗੀ, ਜਿਹੋ ਜਿਹੀ ਮੇਰੀ ਨਣਦ ਹੈਗੀ। ਮੈਂ ਤਾਂ ਕਹਿੰਦੀ ਜਿਹੋ ਜਿਹੀ ਮੇਰੀ ਨਣਦ ਆ, ਸਾਰਿਆਂ ਦੇ ਇਹੋ ਜਿਹੇ ਨਣਦ ਹੀ ਹੋਣ, ਫਿਰ ਸੱਸਾਂ ਬੋਲਣ ਵੀ ਨਾ। ਤਾਂ ਹੁਣ ਸਬਜ਼ੀ ਕੱਟਾਂ ਦਵਾ ਦਵਾ ਬਣਾਵਾਂ।
ਨਾ ਮੰਮੀ, ਇਹ ਕੀ ਗੱਲ ਹੋਈ? ਨਾ ਮੇਰੀ ਮੰਮੀ ਨੇ ਕੀ ਵਿਗਾੜਿਆ ਤੁਹਾਡਾ? ਕੋਈ ਗੱਲ ਨਹੀਂ, ਮੈਂ ਕੱਲ ਨੂੰ ਆ ਕੇ ਗੱਲ ਕਰ ਲੈਣੀ ਹੈਗੀ। ਨਾ ਇਹ ਕੀ ਮਤਲਬ ਮੈਂ ਨਾ ਆਵਾਂ?
ਕੀ ਹੋ ਗਿਆ ਪੁੱਤ? ਰੋਈ ਜਾਂਦੀ ਹੈ,
ਮੰਮੀ, ਐ ਥੋੜਾ ਹੁੰਦਾ ਗਾ।
ਕੀ ਗੱਲ ਕਰ ਰੋਈ ਜਾਂਦੀ ਮੇਰੀ ਧੀ ਨੂੰ ਕੀ ਹੋ ਗਿਆ ਹੈ? ਤੂੰ ਮੈਨੂੰ ਗੱਲ ਦੱਸਦਾ ਕੀ ਗੱਲ ਹੈਗੀ?
ਮੈਂ ਕਿ ਮੈਨੂੰ ਦੱਸ ਕੀ ਗੱਲ ਹੈਗੀ।
ਲੈ ਹੋਰ ਹੁਣ ਮੈਂ ਨਾ ਪੁੱਛੂ, ਹੋਰ ਪੁੱਛੂ ਕੌਣ? ਰੋਣਾ ਤੂੰ ਗੱਲ ਕਰ, ਮੈਨੂੰ ਦੱਸ ਕੀ ਗੱਲ ਹੈਗੀ? ਰੋਣੀ ਕਾਹਦੇ ਵਾਸਤੇ? ਹਾਏ ਬਾਉਣੀ, ਜੇ ਮੈਨੂੰ ਦੱਸੇਂਗੀ ਉਹ ਦੱਸੇਂਗੀ ਕਿਹਨੂੰ ਤੂੰ?
ਮ- ਮੇਰੀ ਮੰਮੀ ਸੀਗੀ,
ਹਾਂ, ਕੀ ਕਹਿੰਦੀ ਸੀ?
ਕਹਿੰਦੀ ਇੱਥੇ ਆਉਣ ਦੀ ਕੋਈ ਲੋੜ ਨਹੀਂ ਹੈਗੀ, ਕਹਿੰਦੀ ਚਾਰ ਦਿਨ ਹੋ ਗਏ ਪੇਕੀ ਡੇਰਾ ਲਾਈ ਬੈਠੀ ਹੈ, ਕਹਿੰਦੀ ਹਜੇ ਰੱਜੀ ਨਹੀਂ ਹੈਗੀ ਮਾਂ ਕੋਲ ਰਹਿ ਕੇ। ਕਹਿੰਦੀ
ਨਾ ਉਹਨੂੰ ਐ ਪੁੱਛਦੀ ਨੀ ਕੁੱਤੀ ਨੂੰ, ਕਹਿ ਮੈਂ ਚਾਹ ਨੂੰ ਬੈਠੀ ਆ, ਮੈਂ ਤਾਂ ਬਿਮਾਰ ਸੀਗੀ ਤਾਂ ਗਈ ਵੀ ਆ, ਕਹਿ ਮੈਂ ਉੱਥੇ।
ਹਾਏ ਮੰਮੀ, ਮੈਂ ਨਾ ਕੰਬਲ ਧੋਤੇ ਸੀ ਆਉਣ ਤੋਂ ਪਹਿਲਾਂ।
ਹਾਂ, ਮੈਨੂੰ ਪਤਾ ਹੈ।
ਕਹਿੰਦੀ ਕਹਿੰਦੀ ਤੇਰੀ ਮਾਂ ਨੇ ਤੈਨੂੰ ਆਹ ਚੱਜ ਸਿਖਾਇਆ, ਸਫਾਈਆਂ ਕਰਕੇ ਆਈ ਸੀ, ਕਹਿੰਦੀ ਚੱਜ ਨਾਲ ਲੱਖਣ, ਕਹਿੰਦੀ ਕੋਈ ਚੱਜ ਦਾ ਨਹੀਂ ਕਰਕੇ ਗਈ, ਕਹਿੰਦੀ ਹੁਣ ਇੱਥੇ ਹੀ ਰਹੀ ਹੈ, ਇੱਥੇ ਆਉਣ ਦੀ ਲੋੜ ਨਹੀਂ ਹੈਗੀ ਗੀ।
ਉਹਨੂੰ ਹਰਾਮ ਦੀ ਨੂੰ, ਕੁੱਤੇ ਦੀ ਵੱਡੀ ਨੂੰ ਸ਼ਰਮ ਨਹੀਂ ਆਉਂਦੀ? ਲੋਕ ਤਾਂ ਇੱਥੇ ਗੱਲਾਂ ਕਰਦੇ ਵੀ ਐਡੀ ਸਿਆਣੀ ਕੁੜੀ ਐ, ਇੰਨਾ ਕੰਮ ਕਰਦੀ ਐ, ਤੇਰੇ ਤਾਂ ਕੰਮ ਨੂੰ ਨਜ਼ਰ ਲਾਉਂਦੇ ਆ, ਤੇ ਉਹਨੇ ਆ ਗੱਲ ਕਹਿ ਕੇ ਨਹੀਂ ਦਿੱਤੀ। ਤੂੰ ਫੋਨ ਲਾ ਕੇ ਮੈਨੂੰ ਫੜਾ, ਹਰਾਮ ਜਦੀ ਨੂੰ ਦੇਵਾਂ ਪਤਾ ਕੁੱਤੀ ਨੂੰ ਮੈਂ।
ਮੰਮੀ, ਹੁਣ ਤੁਸੀਂ ਕੀ ਕਹੋਗੇ? ਉਹ ਤਾਂ ਕਹਿੰਦੀ ਆਉਣ ਦੀ ਲੋੜ ਨਹੀਂ, ਕਹਿੰਦੀ ਮੈਂ ਤਾਂ ਕਹਿੰਦੀ ਆਪਦੇ ਪੁੱਤ ਨੂੰ ਹੋਰ ਕਿਤੇ ਵਿਆਹ ਲਓ, ਕਹਿੰਦੀ ਜਿਹੜੀ ਨਾਲੇ ਚੱਜ ਦਾ ਕੰਮ ਕਰੂਗੀ, ਨਾਲੇ ਕਹਿੰਦੀ ਮੇਰੀ ਕੁੜੀਆਂ ਨੂੰ ਜਿਹੜੀ ਚੱਜ ਨਾਲ ਬੁਲਾਇਆ ਕਰੂਗੀ।
ਆਹ ਕਿਵੇਂ ਨਹੀਂ ਆਉਣ ਦੀ ਲੋੜ? ਉਹ ਤਾਂ ਬਾਲਾ ਕੁਛ ਕਹੂਗੀ ਪੁੱਤ, ਆਪਾਂ ਉੱਥੇ ਮੋਹੀ ਗੱਲ ਤੈਨੂੰ ਡਾਂਗ ਦੇ ਜ਼ੋਰ ਤੇ ਵਸਾਉਂਗੀ ਮੈਂ। ਹਾਂ, ਛਾਈ ਲੱਗਦੀ ਆ, ਬੋਲੂਗੀ ਉਹ। ਤੂੰ ਰੋਣਾ ਮੇਰੀ ਧੀ।
ਹੈਂ?
ਹਾਂ,
ਕੀ ਹੋ ਗਿਆ? ਰੋਈ ਕਾਹਤੋਂ ਜਾਨੀ ਆ? ਕੀ ਹੋ ਗਿਆ ਮੰਮੀ ਨੂੰ?
ਕੀ ਹੋਣਾਗਾ?
ਰੋਂਦੀ ਕਾਹਤੋਂ ਮੈਨੂੰ ਦੱਸ।
ਭਾਬੀ,
ਚੱਲ ਬਸ ਰੋਣਾ, ਤੂੰ ਗੱਲ ਕਰ।
ਰੋਣਾ ਦੱਸ ਮੈਨੂੰ ਕੀ ਹੋ ਗਿਆ?
ਮੇਰੀ ਮੰਮੀ ਦਾ ਫੋਨ ਆਇਆ ਸੀਗਾ,
ਕੀ ਕਹਿੰਦੀ ਸੀਗੀ?
ਕਹਿੰਦੀ ਮੰਮੀ ਨੂੰ ਗਾਲਾਂ ਕੱਢਦੀ ਸੀਗੀ।
ਲੈ, ਆਏਂ ਕਿਵੇਂ ਗਾਲਾਂ ਕੱਢੂਗੀ ਉਹ ਮੰਮੀ ਨੂੰ?
ਕਹਿੰਦੀ ਉਹ ਤਾਂ ਭਾਬੀ ਬਾਲਾ ਕੋਈ ਕਹੀ ਜਾਂਦੀ ਹੈਗੀ, ਕਹਿੰਦੀ ਇੱਥੇ ਹੀ ਰਹਿ, ਕਹਿੰਦੀ ਹਜੇ ਤੱਕ ਤੇਰਾ ਢਿੱਡ ਨਹੀਂ ਭਰਿਆ ਤੇਰੀ ਮਾਂ ਨਾਲ ਗੱਲਾਂ ਕਰਕੇ, ਕਹਿੰਦੀ ਮਾਂ ਦੀ ਸ਼ਹਿ ਤੇ ਬੈਠੀ ਹੈ ਇੱਥੇ ਤੂੰ, ਕਹਿੰਦੀ ਤੇਰੀ ਮਾਂ ਘਰ ਪੱਟਦੀ ਆ।
ਗਾਲਾਂ ਕੱਢ ਕੇ ਤਾਂ ਦੇਖੇ। ਤੂੰ ਰੋ ਨਾ, ਤੂੰ ਐਂ ਕਰ, ਮੈਂ ਕਹਿੰਦੀ ਫਿਰ ਮੈਂ ਜਾਵਾਂ ਨਾ ਦੇਵਾਂ ਪਤਾ ਜਾ ਕੇ ਲਾਣੇਦਾਰੀ ਨੂੰ ਬਣਾਵਾਂ ਕਰਾਂ।
ਕੋਈ ਨਾ ਮੰਮੀ, ਮੈਂ ਵੀਰੇ ਨਾਲ ਗੱਲ ਕਰਦੀ ਆ, ਮੈਂ ਪੁੱਛਦੀ ਆ ਉਹਨਾਂ ਨੂੰ ਮਾੜਾ ਜਿਹਾ।
ਭਾਬੀ, ਤੂੰ ਕੀ ਗੱਲ ਕਰੇਂਗੀ?
ਕੋਈ ਨਾ, ਮੈਂ ਪੁੱਛਦੀ ਆ ਮੰਮੀ ਨੂੰ ਵੀ ਐਂ ਕਾਹਤੋਂ ਬੋਲਦੇ ਆ ਮੰਮੀ? ਹੈਂ? ਤੂੰ ਨਾ ਰੋ ਭੈਣ, ਮੈਂ ਚੁੱਪ ਕਰ।
ਐਡੀ ਸਿਆਣੀ ਮੇਰੀ ਧੀ, ਘਰ ਦਾ ਜਾ ਕੇ ਬਾਨਾ ਚੱਕ ਲਿਆ, ਇੰਨਾ ਕੰਮ ਕਰਦੀ ਆ। ਦੇਖ ਲੈ ਉੱਥੇ ਨਾ ਚਾਚੀਆਂ ਤਾਈਆਂ ਗੱਲਾਂ ਕਰਦੀਆਂ, ਕੁੜੀ ਬਾਲ ਵੀ ਸਿਆਣੀ ਤੇਰੀ ਧੀ ਤਾਂ ਇਹ ਰੱਖਦੀ ਆ ਕੰਮ ਸਮਾਰ ਸਮਾਰ ਕੇ, ਘਰ ਸਮਾਰ ਸਮਾਰ ਕੇ, ਤੇ ਨਾਮ ਰਾਤ ਕਹੇ ਜਿਹੀਆਂ ਗੱਲਾਂ ਕਰਦੀ ਆ। ਦੇਖ ਲੈ ਮੇਰੀ ਧੀ ਨੂੰ ਕਹਿੰਦੀ ਹੈਗੀ।
ਕਿਸੇ ਦੇ ਮਗਰ ਲੱਗ ਗਈ ਹੋਣੀ ਆ ਮੰਮੀ ਉਹ, ਜਮਾ ਉਂਗਲਾਂ ਤੇ ਬੋਲਦੀ ਹੈਗੀ ਉਹ।
ਐਂ ਤਾਂ ਕਿਵੇਂ ਬੋਲੂਗੀ ਉਂਗਲਾਂ ਤੇ, ਸਿੱਧੀ ਕਰ ਦੇਂਗੇ ਪੰਜ ਮਿੰਟਾਂ 'ਚ ਵੀ ਆਪਾਂ ਨਾ। ਬੋਲ ਕੇ ਦੇਖੇ ਮੇਰੀ ਧੀ ਨੂੰ। ਕੋਈ ਤੂੰ ਰੋਣਾ ਪੁੱਤ।
ਹੁਣ ਮੰਮੀ ਮੈਂ ਕੀ ਕਰੂੰਗੀ? ਮੈਨੂੰ ਕਹਿੰਦੀ ਇੱਥੇ ਆਈ।
ਨਾ ਕਰਨਾ ਕੀ ਆ? ਐਂ ਕਿਵੇਂ ਕਹੋਗੇ ਇੱਥੇ ਆਈ ਨਾ? ਉਹਦੀ ਮਾਂ ਦਾ ਦੇਣਾ ਕੁਛ ਆਪਾਂ ਨੇ, ਤੈਨੂੰ ਮੈਂ ਲੈ ਕੇ ਚੱਲੂੰਗੀ ਨਾ ਉਰੇ ਕਿ ਤੈਨੂੰ ਰੋਟੀ ਨਹੀਂ ਮਿਲਦੀ ਫਿਰ ਜੇ ਉਹਨੇ ਕਹਿਤਾ ਵੀ ਆਈ ਨਾ।
ਹੈਂ?
ਹਾਂ ਮਾਂ, ਮੈਂ ਇਹੀ ਕਹਿਣਾ ਚਾਹੁੰਦੀ ਹੈਗੀ, ਭਾਬੀ ਨੂੰ ਕਿਹੜਾ ਰੋਟੀ ਨਹੀਂ ਮਿਲਦੀ? ਭਾਬੀ ਦੇ ਪੇਕੀ ਵੀ ਤਾਂ ਸਾਰਾ ਕੁਛ ਹੈਗਾ। ਮੈਨੂੰ ਇਹ ਦੱਸ, ਤੂੰ ਹਰ ਵਕਤ ਭਾਬੀ ਨੂੰ ਮਿਹਣੇ ਦਿੰਦੀ ਰਹਿੰਦੀ ਹੈਗੀ, ਤੂੰ ਕੰਮ ਨਹੀਂ ਵਧੀਆ ਕਰਦੀ, ਤੇਰੀ ਮਾਂ ਨਾਲ ਹੀ ਲੱਗੀ ਰਹਿੰਦੀ ਆ। ਤੂੰ ਭਾਬੀ ਨੂੰ ਕਿੰਨਾ ਕਿੰਨਾ ਕੁਝ ਬੋਲਦੀ ਆ। ਜਿੱਦੇ ਦੀ ਮੈਂ ਆਈ ਹੋਈ ਆ, ਮੇਰੀ ਸੱਸ ਦਾ ਕੋਈ ਫੋਨ ਨਹੀਂ ਆਇਆ, ਮੇਰੀ ਸੱਸ ਕੋਈ ਲੜਾਈ ਨਹੀਂ ਕਰਦੀ ਹੈਗੀ।
ਅੱਛਾ।
ਸੱਚੀ ਕੰਮੋ ਜਾਣ ਕੇ ਤਾਂ ਕਹਿੰਦੀ?
ਹਾਂ ਭਾਬੀ, ਮੈਨੂੰ ਕਿਸੇ ਦਾ ਫੋਨ ਨਹੀਂ ਆਇਆ ਹੈਗਾ ਗਾ। ਮੇਰੀ ਗੱਲ ਸੁਣ ਲੈ ਮਾਂ, ਮੇਰੀ ਸੱਸ ਨਾਲ ਆਪਦੀਆਂ ਕੁੜੀਆਂ ਨਾਲੋਂ ਵੀ ਵੱਧ ਮੇਰਾ ਕਰਦੀ ਆ। ਆਪਦੀਆਂ ਕੁੜੀਆਂ ਨਾਲ ਰਾਇ ਕਰਨ ਤੋਂ ਪਹਿਲਾਂ ਨਾ ਉਹ ਮੈਨੂੰ ਪੁੱਛਦੀ ਆ ਵੀ ਧੀਏ ਆਪਾਂ ਆਹ ਕੰਮ ਕਿ- ਕਿਵੇਂ ਕਰੀਏ। ਜੇ ਉਹਨੇ ਚੁੰਨੀ ਵੀ ਲਿਆਉਣੀ ਹੋਵੇ ਨਾ, ਉਹ ਵੀ ਮੈਨੂੰ ਪੁੱਛ ਕੇ ਲੈ ਕੇ ਆਉਂਦੀ ਆ। ਤੇ ਤੂੰ ਤੂੰ ਭਾਬੀ ਨੂੰ ਟਿਕਣ ਵੀ ਨਹੀਂ ਦਿੰਦੀ ਹੈਗੀ ਕਿ
ਅੱਛਾ, ਤੂੰ ਤਾਂ ਉਹ ਗੱਲ ਕਰਤੀ ਆਖੇ ਅੱਖਾਂ ਧੀਏ ਤੈਨੂੰ ਨੂੰਹੇ ਕੰਨ ਕਰੀ, ਤੂੰ ਤਾਂ ਮੈਨੂੰ ਸਿਖਾਉਣੀ ਐ।
ਹਕੇ ਮਾਂ, ਫਿਰ ਤੇਰੀ ਗਲਤੀ ਆ ਨਾ। ਪਹਿਲਾਂ ਮੈਨੂੰ ਇਹ ਦੱਸ, ਜਦੋਂ ਹੁਣ ਮੈਂ ਇੱਕ ਤੈਨੂੰ ਗੱਲਾਂ ਕਹੀਆਂ ਵੀ ਮੇਰੀ ਸੱਸ ਨੇ ਮੈਨੂੰ ਇੰਨੇ ਤਾਨੇ ਮਿਹਣੇ ਦਿੱਤੇ, ਤੇ ਤੈਨੂੰ ਕਿਵੇਂ ਅੱਗ ਲੱਗ ਗਈ?
ਤੈਨੂੰ ਕਹਿੰਦੀ ਕਿਵੇਂ? ਮੈਂ ਤਾਂ ਜਦੋਂ ਇਹ ਕੋਈ ਕੰਮ ਕਰਦੀ ਨਾ, ਬਸ ਮੇਰੇ ਤਾਂ ਨਜ਼ਰਾਂ 'ਚ ਇਹਦਾ ਕੰਮ ਪਸੰਦ ਨਹੀਂ ਸੀ ਆਉਂਦਾ ਮੇਰੇ ਕੰਮੋਂ, ਮੈਂ ਤਾਂ ਕਹਿ ਜਾਂਦੀ। ਚੱਲ ਉਹੀ ਗੱਲ ਹੈ, ਜੇ ਕਿ ਸੱਸ ਮਾਂ ਬਣ ਜੇ ਫਿਰ ਪੇਕੀ ਕਸ ਤੋਂ ਜਾਵੇ ਹੈ।
ਤੇ ਫਿਰ ਆਹੀ ਗੱਲ ਹੈਗੀ ਨਾ, ਤੇ ਤੂੰ ਤਾਂ ਉਹਨੂੰ ਮਾਂ ਦੇ ਮਿਹਣੇ ਦੇਣ ਲੱਗ ਜਾਂਦੀ ਹੈ। ਜੇ ਉਹ ਗੱਲ ਕਰਦੀ ਹੈ ਤਾਂ ਵੀ, ਜੇ ਉਹ ਮੇਰੇ ਕੋਲ ਨਾ ਬੈਠੀ ਪੰਜ ਮਿੰਟ ਤੈਨੂੰ ਤਾਂ ਗੁੱਸਾ ਆਇਆ ਹੈ। ਜੇ ਹੁਣ ਮੈਂ ਤੈਨੂੰ ਕਿਹਾ ਵੀ ਮੇਰੀ ਸੱਸ ਨੇ ਇੰਨਾ ਕੁਝ ਕਿਹਾ, ਤੈਨੂੰ ਪੰਜਾਹ ਗਾਲਾਂ ਕੱਢਤੀਆਂ।
ਹਾਂ।
ਮੇਰੀ ਸੱਸ ਤਾਂ ਨਾਲੇ ਮੈਨੂੰ ਕਹਿੰਦੀ ਵੀ ਨਹੀਂ ਹੈਗੀ ਗੀ, ਮੈਂ ਤੇਰੇ ਨਾਲ ਸਾਰੀ ਦਿਹਾੜੀ ਲੱਗੀ ਰਹਿੰਦੀ ਆ। ਮਾਂ ਮੇਰੀ ਗੱਲ ਸੁਣ ਲੈ, ਜਿਹੜੀ ਮਾਂ ਜਨਮ ਦਿੰਦੀ ਆ, ਵੀਹ ਪੱਚੀ ਸਾਲ ਪਾਲ ਕੇ ਧੀ ਨੂੰ ਵੱਡੀ ਕਰਕੇ ਪੜ੍ਹਾ ਲਿਖਾ ਕੇ ਹਨਾ ਵਿਆਹ ਦਿੰਦੀ ਆ, ਉਸੇ ਸੱਸ ਨੂੰ ਲੋਕ ਮਾੜ, ਉਸੇ ਮਾਂ ਨੂੰ ਲੋਕ ਮਾੜਾ ਕਹਿਣ ਲੱਗ ਜਾਂਦੇ ਆ। ਮਾਂ ਦੇਖ, ਤੈਨੂੰ ਹੁਣ ਗੁੱਸਾ ਆਇਆ, ਮੇਰੀ ਧੀ ਬਾਰੇ ਇੰਨਾ ਕੁਛ ਕਹਿਤਾ ਵੀ ਮੇਰੇ ਬਾਰੇ ਇੰਨਾ ਕੁਛ ਬੋਲਣ ਲੱਗ ਗਈ ਕੰਮੋਂ ਦੀ ਸੱਸ ਹਨਾ, ਵੀ ਤੂੰ ਵੀ ਇੱਕ ਮਾਂ ਗੀ, ਤੈਨੂੰ ਗੁੱਸਾ ਆਇਆ ਤਾਂ ਕਰਕੇ ਵੀ ਮੇਰੀ ਧੀ ਨੂੰ ਕਹਿੰਦੇ ਆ। ਤੇ ਭਾਬੀ ਦੀ ਮਾਂ ਤਾਂ ਵਿਚਾਰੀ ਇੰਨਾ ਫੋਨ ਵੀ ਨਹੀਂ ਕਰਦੀ ਨਾ, ਉਹ ਇੰਨਾ ਆਉਂਦੀ ਜਾਂਦੀ ਆ, ਉਹ ਤਾਂ ਬਿਮਾਰ ਰਹਿੰਦੀ ਆ, ਮੰਜੇ 'ਚ ਪਈ ਆ। ਉਹ ਇਹਨੂੰ ਚੰਗਾ ਮਾੜਾ ਕੀ ਸਿਖਾ ਦੂ? ਉਹ ਤਾਂ ਜਦੋਂ ਆਉਂਦੀ ਆ ਤੁਹਾਡੇ ਮੂਹਰੇ ਹੱਥ ਜੋੜਦੀ ਆ ਵੀ ਭੈਣੇ ਮੈਂ ਤਾਂ ਪਤਾ ਨਹੀਂ ਦੋ ਚਾਰ ਦਿਨ ਹੈਗੀ ਆ ਕਿ ਨਾ, ਕਦੋਂ ਰੱਬ ਮੈਨੂੰ ਲੈ ਜੇ, ਇਹੋ ਜੀ ਬਿਮਾਰੀ ਚੁੰਬੜੀ ਆ, ਵੀ ਮੇਰੀ ਧੀ ਦਾ ਦੁੱਖ ਦਾ ਸੁੱਖ ਦਾ ਤੂੰ ਹੀ ਦੇਖਣਾ, ਤੂੰ ਹੀ ਮਾਂ ਗੀ। ਪਰ ਤੂੰ ਹੀ ਉਹਨੂੰ ਤੁੰਨੀ ਜਾਨੀ ਆ। ਮੇਰੇ ਨਾਲੋਂ ਪਹਿਲਾਂ ਨੇੜੇ ਤੈਨੂੰ ਇਹ ਆ ਮਾਂ, ਦੁੱਖ ਦਾ ਸੁੱਖ ਦਾ ਤੇਰਾ ਦੇਖਣਾ ਇਹਨੇ ਦੇਖਣਾ। ਮੈਂ ਤਾਂ ਜਦੋਂ ਫੋਨ ਕਰੇਂਗੀ ਦੋ ਘੰਟਿਆਂ 'ਚ ਤੇਰੇ ਕੋਲੇ ਪਹੁੰਚੂਗੀ।
ਲੈ ਧੀਏ, ਮੈਥੋਂ ਨਾ ਗਲਤੀ ਹੋ ਗਈ। ਜਦੋਂ ਦਾ ਮੈਂ ਜਾਦੂ ਨੂੰ ਵਿਆਹ ਲਿਆ ਸੀ ਨਾ, ਮੈਂ ਤਾਂ ਤੇਰੀ ਕਦੇ ਮਾਂ ਨਹੀਂ ਬਣੀ, ਮੈਂ ਤਾਂ ਤੇਰੀ ਸੱਸ ਬਣ ਕੇ ਦਿਖਾਉਣ ਲੱਗ ਗਈ।
ਕੋਈ ਨਾ ਮੰਮੀ, ਫੇਰ ਕੀ ਆ, ਜੇ ਤੂੰ ਮੈਨੂੰ ਆਪਣੀ ਧੀ ਨਹੀਂ ਸਮਝਿਆ, ਮੈਂ ਤਾਂ ਤੈਨੂੰ ਆਪਣੀ ਮਾਂ ਸਮਝਦੀ ਸੀਗੀ, ਨਹੀਂ ਤਾਂ ਮੈਂ ਤੇਰੇ ਅੱਗੇ ਕਦੇ ਮੋੜ ਨਹੀਂ ਕੀਤਾ।
ਚੱਲ ਕੋਈ ਨੀ ਧੀਏ, ਮੈਂ ਤੈਨੂੰ ਹੁਣ ਨਾ ਕੰਮੋਂ ਨਾ ਵੱਧ ਕੇ ਸਮਝੂੰਗੀ।
ਤਾਂ ਠੀਕ ਹੈ ਮੰਮੀ, ਜੇ ਤੈਨੂੰ ਹੁਣ ਮੌਕੇ ਤੇ ਸਮਝ ਆ ਗਿਆ, ਦੀਦੀ ਨੇ ਤੇਰੀ ਅੱਖਾਂ ਖੋਲਤੀਆਂ। ਮੈਂ ਤਾਂ ਕਹਿੰਦੀ ਹਾਂ, ਮੇਰੀ ਨਣਦ ਵਰਗੀ ਤਾਂ ਸਾਰੇ ਦੇ ਨਣਦਾਂ ਹੋਣ ਜੋ ਆਪਣੀ ਮਾਂ ਨੂੰ ਸਮਝਾ ਸਕਣ।
ਹੁਣ ਅੱਜ ਹੁਣ ਅੱਜ ਤਾਂ ਤੂੰ ਮੇਰੀ ਧੀ ਹੈਗੀ, ਨੂੰਹ ਨਹੀਂ ਹੈਗੀ।
ਕਿਉਂ ਭਾਬੀ, ਕਹਿੰਦੀ ਸੀ ਨਾ ਕਿਵੇਂ ਸਮਝਾਏਂਗੀ ਮੰਮੀ ਨੂੰ।
ਹਾਂ ਦੀਦੀ, ਇਹ ਤਾਂ ਬਹੁਤ ਵਧੀਆ ਗੱਲ ਤੂੰ ਸਮਝਾਤਾ, ਹੁਣ ਅਸੀਂ ਮਾਵਾਂ ਧੀਆਂ ਵਾਂਗੂ ਰਿਹਾ ਕਰਾਂਗੇ।
ਮੈਂ ਤਾਂ ਮੇਰੀ ਧੀ ਦਾ ਦਿਮਾਗ ਕੰਮ ਕਰਦਾ ਬਹੁਤ।
ਦਿਮਾਗ ਨੀ ਮਾਂ, ਗੱਲ ਇਹ ਨਹੀਂ ਹੈਗੀ ਗੀ। ਭਾਬੀ ਵੀ ਇਨਸਾਨ ਆ। ਦੇਖ ਜਿੱਦਾਂ ਦੀ ਮੈਂ ਆਈ ਆ ਨਾ, ਮਤਲਬ ਕਿ ਹਰ ਚੀਜ਼ ਮੈਨੂੰ ਉਹ ਦਿੰਦੀ ਸੀਗੀ ਜਿਹੜੀ ਮੈਂ ਕਹਿੰਦੀ ਸੀ ਬਣਾ ਕੇ, ਹਨਾ। ਜਵਾਕ ਵੀ ਆ, ਜਵਾਕਾਂ ਦੇ ਨਾਲ ਉਹੀ ਰੁਲ ਜਾਂਦੀ ਆ ਮਗਰੋਂ। ਫਿਰ ਚੱਲ ਠੀਕ ਆ, ਤੂੰ ਝਿੜਕਣਾ ਇਹਨੂੰ, ਇਹਨੂੰ ਕਹਿ ਦੇ, ਇਹਨੂੰ ਝਿੜਕ ਦੇ, ਪਰ ਮਾਂ-ਬਾਪ ਦੇ ਮਿਹਣੇ ਦੇਣੇ ਤੇ ਮਾਂ ਨੇ ਕੁਛ ਸਿਖਾਇਆ ਨਹੀਂ, ਗਏ ਘਰ ਦੀ ਆ ਗਈ, ਇਹ ਮਾਂ ਗੱਲਾਂ ਗਲਤ ਹੁੰਦੀਆਂ ਨੇ।
ਉਹ ਬਸ ਧੀਏ ਇੱਕ ਐ ਹੋ ਜਾਂਦਾ ਵੀ ਉਹ ਮਜਬੂਰ ਹੋ ਜਾਂਦੀ ਹੈ ਵੀ ਮੈਂ ਸੱਸ ਬਣ ਜਾ।
ਸੱਸ ਬਣ ਜਾ, ਉਹੀ ਤਾਂ ਤਾਂ ਲੋਕ ਕਹਿ ਦਿੰਦੇ ਨੇ ਵੀ ਸੱਪ ਦਾ ਇੱਕ ਸੱਸਾ ਹੁੰਦਾ, ਸੱਸ ਦੇ ਦੋ ਹੁੰਦੇ ਨੇ, ਡਬਲ ਜ਼ਹਿਰ ਉਗਲਦੀ ਹੈਗੀ।
ਅੱਛਾ ਕੋਈ ਧੀਏ, ਐਦੋਂ ਮੁੜ ਕੇ ਮੈਂ ਕਦੇ ਨੀ ਗਲਤੀ ਕਰਦੀ।
ਮੇਰੀ ਗੱਲ ਸੁਣ ਮਾਂ, ਬੁਢਾਪਾ ਸਵਰ ਜਾਂਦਾ ਜੇ ਨੂੰਹ ਨੂੰ ਧੀ ਸਮਝਣ ਲੱਗ ਜੀਗੀ।
ਇਹ ਤਾਂ ਹੈਗਾ ਜੀ।
ਹੁਣ ਤੇਰੇ ਨਾਲੋਂ ਵੱਧ ਕੇ ਮੈਂ ਤੇ ਮੇਰੀ ਧੀ ਨੂੰ ਇਸੇ ਨੂੰ ਸਮਝੂ ਵੀ ਇਹ ਮੇਰੀ ਧੀ ਹੈ।
ਹਾਂ।
ਤੂੰ ਮੈਨੂੰ ਮਗਰੋਂ, ਇਹ ਮੈਨੂੰ ਪਹਿਲਾਂ।
ਹਾਂਜੀ ਦੋਸਤੋ, ਮੇਰੀ ਸੱਸ ਨੂੰ ਤਾਂ ਆ ਗਈ ਅਕਲ, ਠੀਕ ਹੈ, ਇਹ ਤਾਂ ਮੰਮੀ ਬਣ ਗਈ, ਸੱਸ ਤਾਂ ਨਹੀਂ ਹੈਗੀ।
ਨਾ ਮੰਮੀ ਐ।
ਹੁਣ ਦੱਸ ਦੇ, ਨਹੀਂ ਕਮੈਂਟਾਂ 'ਚ ਝਾੜ ਗਾਲਾਂ ਦੀ ਪਾ ਦੇ। ਹੈਂ, ਤੇ ਹਾਂਜੀ ਆਹ ਸਾਡੀ ਅੱਜ ਛੋਟੀ ਜਿਹੀ ਟੀਮ ਸੀ। ਮੈਂ ਬਿਮਾਰ ਹੋ ਗਈ ਸੀ ਐਕਚੁਅਲੀ, ਹੁਣ ਮੈਂ ਲਾਸਟ ਫਿਲਮ ਸੀ ਹਨਾ ਜਿਹੜੀ ਕੱਢਣ ਲੱਗੀ ਸੀਗੀ, ਮੈਂ ਬਿਮਾਰ ਸੀ ਬਹੁਤ ਜ਼ਿਆਦਾ ਅੱਜ ਤੇ ਮਸਾਂ ਹੀ ਟਾਈਮ ਪਾਸ ਜਿਹਾ ਕੀਤਾ। ਅੱਜ ਭੈਣ ਮਨ ਮਨਦੀਪ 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 ਸਾਡੇ ਨਾਲ ਫਸਟ ਟਾਈਮ ਆਏ ਨੇਗੇ ਤੇ ਤੁਹਾਨੂੰ ਇਹਨਾਂ ਦਾ ਕੰਮ ਕਿੱਦਾਂ ਦਾ ਲੱਗਿਆ ਕਮੈਂਟਾਂ 'ਚ ਜ਼ਰੂਰ ਦੱਸ ਕੇ ਜਾਇਓ।
ਹੂੰ ਮੰਦੀ।
ਸਾਨੂੰ ਤਾਂ ਵਧੀਆ ਲੱਗਿਆ, ਸਾਡੀ ਟੀਮ ਦਾ ਮੈਂਬਰ ਆ, ਤੇ ਬਾਕੀ ਤੁਸੀਂ ਦੱਸਿਓ। ਤੇ ਆਪਾਂ ਛੋਟੀ ਜਿਹੀ ਵੀਡੀਓ ਕੱਢੀ ਆ ਜੇ ਸੱਸ ਮਾਂ ਬਣਜੇ, ਠੀਕ ਹੈ, ਤੁਸੀਂ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਵੈਸੇ ਤਾਂ ਇਹ ਘਰ ਘਰ ਦੀ ਕਹਾਣੀ ਆ ਹਨਾ, ਤੇ ਜਦੋਂ ਮੁੰਡਾ ਵਿਆਹ ਲਿਆਉਂਦੀਆਂ ਨੇ ਨਾ, ਫਿਰ ਸੱਸਾਂ ਜਾਗਰੂਕ ਹੋ ਜਾਂਦੀਆਂ ਨੇ, ਮਾਵਾਂ 'ਚ ਸੱਸ ਬਣਨ ਲੱਗ ਜਾਂਦੀਆਂ। ਮੇਰੀ ਮਾਂ ਵੀ ਬਣੀ ਹੋਈ ਸੀਗੀ ਤੇ ਕਹਿੰਦੇ ਹੁੰਦੇ ਹੈਗੇ ਧੀ ਦਾ ਦੁੱਖ ਮਾਂ ਨਾ ਭੱਜ ਕੇ ਸਮਝਦੀ ਆ। ਧੀ ਦੇ ਕੰਡਾ ਵੀ ਵੱਜੇ ਨਾ, ਮਾਂ ਦੀ ਜਾਨ ਨਿਕਲ ਜਾਂਦੀ ਆ। ਨੂੰਹ ਤਾਂ ਮਾਂ ਮੇਲੀ ਜਾਂਦੀ ਹੋਵੇ, ਵੱਢੀ ਪਈ ਹੋਵੇ, ਨੂੰਹ ਤਾਂ ਪਖੰਡੀ ਨਜ਼ਰ ਆਉਂਦਾ ਮਾਂ ਸੱਸਾਂ ਨੂੰ ਹਨਾ। ਕਹਿ ਦਿੰਦੀਆਂ ਨੇ ਇਹ ਤਾਂ ਪਖੰਡ ਕਰੀ ਜਾਂਦੀ ਆ, ਤੇ ਇਹ ਗੱਲਾਂ ਛੱਡ ਦੋ ਭਾਈ ਹਨਾ। ਕਹਿੰਦੇ ਵੀ ਜੇ ਆਪਾਂ ਇਹ ਗੱਲਾਂ ਮੂਹਰੇ ਲੈ ਕੇ ਰੱਖੇ ਰੱਖਾਂਗੇ ਤਾਂ ਆਪਾਂ ਬੁਢਾਪਾ ਨਹੀਂ ਆਪਦਾ ਸਵਾਰ ਸਕਦੇ। ਜੇ ਨੂੰਹਾਂ ਨੂੰ ਆਪਾਂ ਧੀਆਂ ਵਾਂਗੂ ਪਿਆਰ ਕਰਾਂਗੇ, ਉਹ ਵੀ ਆਪਣੇ ਬੁਢਾਪੇ ਨੂੰ ਸਵਰਗ ਬਣਾ ਦੇਣਗੀਆਂ। ਇਹ ਆਪਣੇ ਹੱਥ 'ਚ ਆ, ਆਪਾਂ ਸਵਰਗ ਬਣਾਉਣਾ ਜਾਂ ਨਰਕ ਬਣਾਉਣਾ। ਤੇ ਇੱਧਰ ਤਾਂ ਤਿਆਰੀ ਸੀਗੀ ਨਰਕ ਬਣਾਉਣ ਦੀ ਵੀ ਚੰਗੀਆਂ ਗਾਲਾਂ ਦਿਆ ਕਰੇ ਮੇਰੀ ਨੂੰਹ ਮੰਜੇ ਤੇ ਬਹਿ ਕੇ, ਤੇ ਚਲੋ ਇਹ ਤਾਂ ਮੇਰੇ ਵਰਗੀ ਸਿਆਣੀ ਧੀ ਆ ਗਈ ਹੈ ਤੇ ਜਿਹਨੇ ਮਾਂ ਨੂੰ ਸਮਝਾਤਾ।
ਮਾਂ ਨੂੰ ਅਕਲ ਦੇ ਗਿਆ।
ਚਲੋ ਅੱਜ ਵੈਸੇ ਮੀਂਹ ਦਾ ਮੌਸਮ ਆ, ਦਿਨ ਸਾਡਾ ਵਧੀਆ ਲੰਘਿਆ, ਬਿਮਾਰ ਠਮਾਰ ਚੱਲ ਗਏ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਨੂੰ ਦਬਾ ਲਓ ਵੀ ਸਾਡੀਆਂ ਹੋਰ ਸੋਹਣੀਆਂ ਸੋਹਣੀਆਂ ਨਵੀਆਂ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਤੇ ਬਾਈ ਜੀ ਜੇ ਸਾਨੂੰ ਕੋਈ ਕੰਸੈਪਟ ਜਾਂ ਸਟੋਰੀ ਦੇਣਾ ਚਾਹੁੰਦਾ ਹੋਵੇ, ਉਹ ਕਮੈਂਟਾਂ ਦੇ ਵਿੱਚ ਮੈਂਸ਼ਨ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਨਾਮ ਤੇ ਸ਼ਹਿਰ ਜ਼ਰੂਰ ਮੈਂਸ਼ਨ ਕਰਿਆ ਕਰੋ ਕਿ ਸਾਨੂੰ ਵੀ ਪਤਾ ਲੱਗੇ ਤੁਸੀਂ ਸਾਡੀ ਸਟੋਰੀ ਕਿੱਥੋਂ ਕਿੱਥੋਂ ਵੇਖ ਰਹੇ ਹੋ। ਬਾਕੀ ਲਈ ਸਭ ਕੁਝ ਠੀਕ ਆ, ਓਕੇ, ਧੰਨਵਾਦ।